ਖੇਤਾਂ ਦੇ ਵਿੱਚ ਇੱਕ ਕਿਰਤੀ ਮਜ਼ਦੂਰ ਪੂਰੀ ਮਿਹਨਤ ਕਰਦਾ ਹੈ, ਪਰ ਉਸ ਗਰੀਬ ਬੰਦੇ ਦੇ ਵਿੱਚ ਵੀ ਉਸਦਾ ਟੈਲੈਂਟ ਬੋਲਦਾ ਹੈ ਤੇ ਸੋਸ਼ਲ ਮੀਡੀਆ ਤੇ ਉਸਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ।
ਚੋਰੀ ਨਾ ਕੋਈ ਠੱਗੀ ਨਾ, ਬਸ ਰੋਟੀ ਸੇਕੀ ਜਾਂਦਾ ਹੈ। ਚੰਗਾ ਭਲਾ ਬਤਾਏ ਦੁਨੀਆ ਨੂੰ ਬਾਬਾ ਨਾਨਕ ਦੇਖੀ ਜਾਂਦਾ ਹੈ। ਮਨ ਦੀ ਮਹਿਲ ਤਾਂ ਛੁਪੇ ਛੁਪਾਇਆ ਸੁਭਦੀ ਨਹੀਂ ਹੁੰਦੀ। ਊਂ ਤਾਂ ਸੋਹਣੇ ਕੱਪੜੇ ਪਾ ਕੇ ਤਾਂ ਹਰ ਕੋਈ ਵੀ ਜੱਚ ਸਕਦਾ। CCTV ਲਾਉਣੇ ਪੈ ਗਏ ਬੰਦੇ ਨੂੰ ਬੰਦੇ ਲਈ। ਬਾਬਾ ਨਾਨਕ ਤੇਰੇ ਕੈਮਰੇ ਤੋਂ ਦੱਸ ਕਿਹੜਾ ਬਚ ਸਕਦਾ। CCTV ਲਾਉਣੇ ਪੈ ਗਏ ਬੰਦੇ ਨੂੰ ਬੰਦੇ ਲਈ। ਝੋਨਾ ਵੀ ਲਾਉਂਦੇ, ਮਿਸਤਰੀਆਂ ਨਾਲ ਵੀ ਸਾਰਾ ਕੰਮ ਹੀ ਕਰਦੇ ਜੀ।
ਅੱਛਾ, ਝੋਨਾ ਲਾਉਣ ਵਾਲਾ ਕੋਈ ਸਟਾਰ ਬਹੁਤ ਘੱਟ ਸੁਣਿਆ ਵਾ, ਪਰ ਜਦੋਂ ਤੁਹਾਨੂੰ ਦੇਖਦੇ ਆ ਵਿੱਚ ਤੁਸੀਂ ਝੋਨਾ ਲਾ ਰਹੇ ਹੁੰਦੇ ਆ, ਤੁਹਾਡੇ ਨਾਲ ਸਾਥੀ ਜਿਹੜੇ ਸਾਜ਼ ਵਜਾ ਰਹੇ ਹੁੰਦੇ ਆ ਤੇ ਉਹ ਤੁਹਾਡੀ ਵੀਡੀਓ ਇੰਨੀ ਜ਼ਿਆਦਾ ਚੜ ਜਾਂਦੀ ਆ।
ਸਪੋਰਟ ਕਰਦੇ ਸਾਰੇ ਜੀ ਆਪਣੀ ਜੀ। ਹਾਂ, ਲੋਕੀ ਕਹਿੰਦੇ ਵੀ ਕਰੀ ਚੱਲ ਵੀ ਤੇਰੀ ਮਿਹਨਤ ਅੱਗੇ ਆਊਗੀ, ਤੇ ਇਸ ਕਰਕੇ ਮੈਂ ਪੈਰ ਨਹੀਂ ਛੱਡਦਾ ਵੀ ਆਪਦਾ ਕੰਮ ਕਰੀ ਜਾਂਦਾ, ਕੰਮ ਵੀ ਕਰਦਾ ਜੀ ਤੇ ਰੀਲਾਂ ਵੀ ਪਾਉਂਦਾ ਜੀ।
ਅੱਛਾ।
ਤੇ ਸਫਾਈ ਕਰਦੀ ਆ ਵਾਸ਼ਰੂਮਾਂ ਤੇ।
ਅੱਛਾ।
ਹਾਂ, ਇੱਥੇ ਨਿਗਾਹ ਤੇ ਜਾਂਦੇ ਹਾਂ, ਉੱਥੇ ਵੀ ਇਹਦੇ ਲਈ ਮੈਂ ਦੁਆਵਾਂ ਕਰਦੀ ਹਾਂ।
ਹੂੰ। ਅੱਛਾ।
ਹਾਂ ਵੀ ਮੇਰਾ ਪੁੱਤ ਵੀ ਕਿਤੇ।
ਸਾਲਾਂ ਦਾ ਸੀ ਜਦੋਂ ਮੈਂ ਕੰਮ ਤੇ ਲੱਗ ਗਿਆ ਸੀ, ਨਿੱਕਾ ਹੁੰਦਾ ਜੀ।
ਇਹ ਇਹ ਘਰ ਦੇ ਵਿੱਚ ਮਜਬੂਰੀ ਪੈ ਗਈ ਸੀ ਕਿ ਦਿਹਾੜੀ ਲਗਾਣੀ ਪਈ, ਇਸ ਤਰ੍ਹਾਂ ਲੋਕਾਂ ਦੇ ਖੇਤਾਂ 'ਚ ਕੰਮ ਕਰਨਾ ਪਿਆ?
ਹਾਂਜੀ, ਮੈਨੂੰ ਮਜਬੂਰੀ ਬਣ ਗਈ ਸੀ, ਘਰੇ ਸਰਦਾ ਨਹੀਂ ਸੀ, ਭੈਣਾਂ ਵਿਆਹੁਣ ਵਾਲੀਆਂ ਸੀ, ਉਹ ਵਿਆਹੀਆਂ ਜੀ, ਤੇ ਫਿਰ ਪੜ੍ਹਿਆ ਗਿਆ ਨਹੀਂ ਜੀ, ਮੈਂ ਕੰਮ ਕਰਨ ਹੀ ਲੱਗ ਗਿਆ ਜੀ।
ਹੂੰ। ਅੱਛਾ।
ਖਾ ਗਈ ਕੁੜੇ ਮੁਲਕ ਮੇਰੇ ਨੂੰ ਸੋਚ ਕੁੜ ਫਿੱਟੇ ਵਾਲੀ, ਕੁੱਟੀ ਕੱਲ ਪਿੰਡ ਦੇ ਮੋੜ ਤੇ ਜਨਤਾ ਕੁੜੇ ਚੱਟੇ ਵਾਲੀ। ਨਸ਼ਿਆਂ ਦਾ ਦੌਰ ਗੁਜ਼ਰਦਾ ਅੱਜ ਕੱਲ ਕੁੜੇ ਮਰਦਾਂ ਉੱਤੇ, ਦੱਸੀ ਤੂੰ ਪਿਓ ਤੇਰੇ ਨੂੰ ਜਾਵੇ ਨਾ ਫਰਦਾਂ ਉੱਤੇ। ਖਾਂਦੀ ਹੈ ਖਲਕਤ ਫਾਇਦੇ ਦਿੱਤੇ ਹੋਏ ਢਲਦੇ ਨੀ, ਸਾਡੇ ਜੇ ਸੱਜਣ ਸਜਣੀਏ ਕਿਸਮਤ ਨਾਲ ਮਿਲਦੇ ਨੀ। ਮੈਂ ਜੀ ਮੈਨੂੰ ਕਈ ਰੀਸ ਨਹੀਂ ਕਰਦਾ ਵੀ ਉਹ ਚੰਗੇ ਕੱਪੜੇ ਪਾਏ ਆ, ਵੀ ਉਹ ਗੇੜੇ ਕੱਢਦਾ ਮੈਂ ਕੱਢਾਂ, ਹਨਾ। ਮੈਨੂੰ ਐਂ ਵੀ ਬਸ ਮੈਂ ਮਿਹਨਤ ਕਰੀ ਜਾਵਾਂ, ਹਨਾ, ਜੇ ਮਿਹਨਤ ਅੱਗੇ ਮੈਂ ਕਰ ਗਿਆ, ਤਰੱਕੀ ਹੋ ਗਈ ਤਾਂ ਇਹ ਤੋਂ ਬਾਅਦ ਆਪ ਹੀ ਮਾਡਲ ਬਣ ਜਾਣਾ ਜੀ।
ਬੰਦੇ ਦੀ ਹਮੇਸ਼ਾ ਸਾਰਾ ਦਿਨ ਜਿਹੜਾ ਉਸਦਾ ਮਿੱਟੀ ਦੇ ਨਾਲ ਮਿੱਟੀ ਹੋ ਕੇ ਲੰਘ ਜਾਂਦਾ ਹੈ, ਪਰ ਉਹ ਬੰਦੇ ਦਾ ਸੁਪਨਾ ਬਹੁਤ ਵੱਡਾ ਹੈ ਕਿ ਬਈ ਮੈਂ ਵੀ ਸਟਾਰ ਬਣਨਾ ਹੈ। ਉਹ ਮਾਂ ਨਾਲ ਖੜੀ ਹੈ ਜਿਹੜੀ ਕਹਿ ਰਹੀ ਹੈ ਮੇਰਾ ਪੁੱਤ ਸਟਾਰ ਜ਼ਰੂਰ ਬਣੂਗਾ।
ਉਹ ਕੱਚੇ ਕੋਠਿਆਂ 'ਚ ਪਲੇ ਪਰ ਜਿਗਰੇ ਨੇ ਪੱਕੇ, ਸੋਚੀਦਾ ਨੀ ਢਹਿ ਗਏ ਅਸੀਂ ਖਾਦੇ ਬੜੇ ਧੱਕੇ। ਨਾ ਹੀ ਜੇਬੀ 'ਚ ਰੁਪਈਆ ਨਾ ਹੀ ਕੀਤੀ ਪਰਵਾਹ, ਪਤਾ ਇੱਕ ਦਿਨ ਤੱਕ ਜਾਂ ਨਾ ਆਊਗਾ। ਲੋਕਾਂ ਦੇ ਤਾਂ ਚੰਗੇ ਆਉਂਦੇ ਦਿਨ ਮੰਮੀਏ, ਦੇਖੀ ਤੇਰੇ ਪੁੱਤ ਦਾ ਜ਼ਮਾਨਾ ਆਊਗਾ। ਲੋਕਾਂ ਦੇ ਤਾਂ ਚੰਗੇ ਆਉਂਦੇ ਦਿਨ ਮੰਮੀਏ, ਦੇਖੀ ਤੇਰੇ ਮੁੰਡੇ ਦਾ ਜ਼ਮਾਨਾ ਆਊਗਾ।
ਬਈ ਕੌਣ ਕਹਿੰਦਾ ਹੈ ਕਿ ਇੱਕ ਗਰੀਬ ਬੰਦਾ ਸਟਾਰ ਨਹੀਂ ਬਣ ਸਕਦਾ? ਕੌਣ ਕਹਿੰਦਾ ਹੈ ਕਿ ਗਰੀਬੀ ਕਿਸੇ ਦਾ ਸ਼ੌਂਕ ਦੱਬ ਲੈਂਦੀ ਹੈ? ਅੱਜ ਅਸੀਂ ਖੇਤਾਂ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅਸੀਂ ਅੱਜ ਇੱਕ ਅਜਿਹੇ ਸਥਾਨ ਤੇ ਪਹੁੰਚੇ ਹਾਂ ਜਿੱਥੇ ਕਿ ਖੇਤਾਂ ਦੇ ਵਿੱਚ ਇੱਕ ਕਿਰਤੀ ਮਜ਼ਦੂਰ ਪੂਰੀ ਮਿਹਨਤ ਕਰਦਾ ਹੈ, ਪਰ ਉਸ ਗਰੀਬ ਬੰਦੇ ਦੇ ਵਿੱਚ ਵੀ ਉਸਦਾ ਟੈਲੈਂਟ ਬੋਲਦਾ ਹੈ ਤੇ ਸੋਸ਼ਲ ਮੀਡੀਆ ਤੇ ਉਸਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਪਰ ਉਹ ਟੈਲੈਂਟ ਕਿਸ ਤਰੀਕੇ ਦਾ ਵਾ, ਅੱਜ ਤੁਹਾਨੂੰ ਖਾਸ ਉਸ ਇਨਸਾਨ ਦੇ ਨਾਲ ਮੁਲਾਕਾਤ ਕਰਵਾਉਣੀ ਹੈ ਕਿ ਕਿਸ ਤਰੀਕੇ ਦੇ ਨਾਲ ਮੈਂ ਇੰਟਰਵਿਊ ਲੈਣ ਲਈ ਆਈ ਹਾਂ। ਤੇ ਇਹ ਬਾਈ ਦੇਖ ਲਓ ਤੁਸੀਂ ਕਿ ਆਪਣੇ ਉਸੇ ਹਨਾ ਕੱਪੜਿਆਂ ਦੇ ਵਿੱਚ, ਨਹੀਂ ਤਾਂ ਬੰਦਾ ਕਹਿੰਦਾ ਕਿ ਬਾਈ ਕਿਸੇ ਨੇ ਆਣਾ, ਮੈਂ ਤਿਆਰ ਸ਼ਿਆਰ ਥੋੜੀ ਟੋਰ ਜਿਹੀ ਮਾਰ ਲਵਾਂ, ਪਰ ਇਹ ਤੁਸੀਂ ਮੈਨੂੰ ਲੱਗਦਾ ਕੰਮ ਕਰਦੇ ਸੀ, ਝੋਨਾ ਲਾਉਂਦੇ ਸੀ।
ਹਾਂਜੀ, ਝੋਨਾ ਹੀ ਲਾਉਂਦੇ ਸੀ
ਬਹੁਤ ਬਹੁਤ ਸਵਾਗਤ ਹੈ ਬੀਜੀ ਤੁਹਾਡਾ। ਤੁਹਾਡਾ ਹੀ ਬੇਟਾ ਹੈ?
ਹਾਂਜੀ, ਸਾਡਾ ਹੀ ਹੈ ਜੀ।
ਸੋਸ਼ਲ ਮੀਡੀਆ ਤੇ ਕਿੰਨੇ ਚਰਚੇ ਆ ਹੈ, ਤੁਹਾਡੀਆਂ ਵੀਡੀਓਜ਼ ਧੜਾ ਧੜ ਲੋਕ ਸ਼ੇਅਰ ਕਰਦੇ ਆ, ਪਸੰਦ ਕਰਦੇ ਆ, ਦੁਆਵਾਂ ਦਿੰਦੇ ਆ।
ਹਾਂਜੀ।
ਇਹ ਕੀ ਇਹੋ ਜਿਹਾ ਤੁਸੀਂ ਕਰਦੇ ਹੋ, ਉਹ ਜ਼ਰੂਰ ਦੱਸੋ।
ਜੀ। ਅਸੀਂ ਤਾਂ ਜੀ ਮਜ਼ਦੂਰੀ ਤੇ ਗਾਣਾ ਜੋੜ ਦਿੰਦੇ ਹਾਂ, ਜਿਵੇਂ ਝੋਨਾ ਲਾਉਂਦੇ ਮਿਸਤਰੀਆਂ ਨਾਲ ਜੀ।
ਗਾਣੇ ਗਾਉਂਦੇ ਹੋ ਤੁਸੀਂ?
ਹਾਂਜੀ।
ਹਾਂਜੀ ਹਾਂਜੀ, ਗਾਣੇ ਗਾਉਂਦੇ ਜੀ।
ਅੱਛਾ, ਫਿਰ ਝੋਨਾ ਵੀ ਲਾਉਂਦੇ ਹੋ ਹੈ?
ਹਾਂਜੀ, ਝੋਨਾ ਵੀ ਲਾਉਂਦੇ ਮਿਸਤਰੀਆਂ ਨਾਲ ਵੀ, ਸਾਰਾ ਕੰਮ ਹੀ ਕਰਦੇ ਜੀ।
ਅੱਛਾ, ਝੋਨਾ ਲਾਉਣ ਵਾਲਾ ਕੋਈ ਸਟਾਰ ਬਹੁਤ ਘੱਟ ਸੁਣਿਆ ਵਾ, ਪਰ ਜਦੋਂ ਤੁਹਾਨੂੰ ਦੇਖਦੇ ਆ ਵਿੱਚ ਤੁਸੀਂ ਝੋਨਾ ਲਾ ਰਹੇ ਹੁੰਦੇ ਆ, ਤੁਹਾਡੇ ਨਾਲ ਸਾਥੀ ਜਿਹੜੇ ਸਾਜ਼ ਵਜਾ ਰਹੇ ਹੁੰਦੇ ਆ, ਤੇ ਉਹ ਤੁਹਾਡੀ ਵੀਡੀਓ ਇੰਨੀ ਜ਼ਿਆਦਾ ਚੜ ਜਾਂਦੀ ਆ, ਲੋਕ ਮੈਨੂੰ ਲੱਗਦਾ ਇਹ ਫੀਲ ਕਰਦੇ ਆ ਕਿ ਇੱਕ ਗਰੀਬ ਬੰਦਾ ਵੀ ਅੱਗੇ ਪਹੁੰਚ ਸਕਦਾ ਵਾ, ਹਨਾ?
ਆ ਜਾਓ। ਹਾਂਜੀ।
ਹਾਂਜੀ ਹਾਂਜੀ, ਬਹੁਤ ਸਪੋਰਟ ਕਰਦੇ ਸਾਰੇ ਜੀ ਆਪਣੇ ਜੀ।
ਹੂੰ
ਹਾਂ, ਲੋਕੀ ਕਹਿੰਦੇ ਵੀ ਕਰੀ ਚੱਲ ਵੀ ਤੇਰੀ ਮਿਹਨਤ ਅੱਗੇ ਆਊਗੀ, ਤੇ ਇਸ ਕਰਕੇ ਮੈਂ ਪੈਰ ਨਹੀਂ ਛੱਡਦਾ ਵੀ ਆਪਦਾ ਕੰਮ ਕਰੀ ਜਾਂਦਾ, ਕੰਮ ਵੀ ਕਰਦਾ ਜੀ ਤੇ ਰੀਲਾਂ ਵੀ ਪਾਉਂਦਾ ਜੀ।
ਹੂੰ ਹੂੰ ਅੱਛਾ, ਇਹ ਨਾਮ ਕੀ ਹੈ ਤੁਹਾਡਾ?
ਅਰਸ਼ ਆ ਜੀ, ਅਰਸ਼।
ਅਰਸ਼। ਅਰਸ਼, ਅੱਜ ਤੁਹਾਡੀ ਮਾਤਾ ਜੀ ਵੀ ਮੌਜੂਦ ਆ, ਤੁਹਾਡੇ ਉਹ ਸਾਰੇ ਸਾਥੀ ਇੱਥੇ ਹਨਾ ਖੜੇ ਹੋਏ ਆ ਜਿਹੜੇ ਤੁਹਾਡੇ ਨਾਲ ਹਮੇਸ਼ਾ ਖੜੇ ਰਹਿੰਦੇ ਆ। ਪਹਿਲਾਂ ਸ਼ੁਰੂਆਤ ਆਪਾਂ ਨਾ ਇੱਕ ਇਹੋ ਜਿਹੇ ਗਾਣੇ ਤੋਂ ਕਰਨੀ ਆ ਜਿੱਥੋਂ ਤੁਹਾਨੂੰ ਲੱਗਦਾ ਕਿ ਸ਼ਾਇਦ ਉਹ ਗਾਣਾ ਤੁਹਾਡਾ ਸੁਪਰ ਡੁਪਰ ਹਿੱਟ ਰਿਹਾ, ਜਿਸ ਤੋਂ ਬਾਅਦ ਤੁਹਾਨੂੰ ਪਹਿਚਾਣ ਮਿਲੀ, ਸੋਸ਼ਲ ਮੀਡੀਆ ਤੇ ਤੁਹਾਡੇ ਫਾਲੋਅਰਸ ਵਧਣ ਲੱਗ ਗਏ।
ਹਾਂਜੀ, ਕਰਦੇ ਨਹੀਂ। ਦਿਲ ਦਾ ਕਬਾੜੀਆ ਬਣਿਆ ਸੀ ਜੀ, ਆਰਨਿਕ ਦਾ ਗਾਣਾ ਬਾਈ ਦਾ।
ਅੱਛਾ।
ਹਾਂਜੀ, ਉਹ ਗਾਣਾ ਮੈਂ ਪੁੱਠਾ ਬਣਾਇਆ ਸੀ ਝੋਨੇ ਤੇ ਜੀ।
ਹੂੰ।
ਪੱਟਦੇ ਸੀ ਫੱਕ ਨਾਲ ਬੰਦੇ ਚਾਰ ਸੀ, ਪਹਿਲਾਂ ਅਸੀਂ ਫੜ ਲਿਆ 20,000 ਸੀ। ਗਾਰੇ ਵਿੱਚ ਕੰਮ ਅਸੀਂ ਕਰੀ ਜਾਂਦੇ ਆਂ, ਕੱਲਾ ਕੱਲਾ ਡੱਕਾ ਥੱਲੇ ਜੜੀ ਜਾਂਦੇ ਆਂ। ਜਦੋਂ ਕਿਤੇ ਖੜੇ ਆ ਤਾਂ ਮੈਂ ਹੀ ਵਿਚਾਲੇ ਖੜੇ ਆ, ਛੱਡ ਜਾਂਦੇ ਪਾਂਤ ਮੈਨੂੰ ਬਾਹਲੀ ਆ ਕੁੜੇ। ਸੁਬਾ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ। ਸੁਬਾ ਸ਼ਾਮ ਝੋਨਾ ਤਾਂ ਬਥੇਰਾ ਲੱਗਦਾ, ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ। ਦੁਪਹਿਰੇ ਧੁੱਪ ਲੱਗਦੀ ਏ ਬਾਹਲੀ ਆ ਕੁੜੇ।
ਵਾਹ ਬਈ ਵਾਹ, ਹੈ ਇਹ ਸਾਜ਼ ਵੀ ਨਾਲ ਤੁਸੀਂ ਲਿਆਂਦਾ ਹੋਇਆ ਵਾ ਆਪਣਾ। ਇਹ ਕਿਹੜਾ ਸਾਜ਼ ਆ ਵੈਸੇ?
ਇਹ ਸਾਡਾ ਦੇਸੀ ਸਾਜ਼ ਹੀ ਹੈ ਜੀ।
ਦੇਸੀ ਸਾਜ਼ ਹੈ। ਦੇਸੀ ਜੇ ਬੰਦੇ ਆ ਹਨਾ, ਦੇਸੀ ਜੀ ਕਲਾਕਾਰੀ ਤੇ ਨਾਲ ਦੇਸੀ ਸਾਜ਼।
ਆ ਜਾ ਉਰੇ, ਆ ਜਾ।
ਤੇ ਮੈਨੂੰ ਇਹ ਦੱਸੋ ਮਾਤਾ ਜੀ, ਮੁੰਡੇ ਦੇ ਇੰਨੇ ਚਰਚੇ ਆ ਸੋਸ਼ਲ ਮੀਡੀਆ ਤੇ, ਖੁਸ਼ੀ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ ਲੋਕਾਂ ਨੂੰ ਵੇਖ ਕੇ, ਜਾਣੀ ਮੈਨੂੰ ਵੀ ਐਂ ਹੁੰਦਾ ਜੀ ਮੇਰੇ ਵੀ ਕੋਈ ਇੱਕ ਦਿਨ ਆਵੇ ਤੇ ਇਹਦੇ ਬੱਚੇ ਮੈਨੂੰ ਨਾਮ ਰੋਸ਼ਨ ਕਰਨ ਮੇਰਾ।
ਹੂੰ ਹੂੰ ਇੱਕ ਮਾਂ ਤਾਂ ਹਮੇਸ਼ਾ ਚਾਹੁੰਦੀ ਆ ਮੇਰਾ ਪੁੱਤ ਹਨਾ ਸਟਾਰ ਬਣੇ, ਪਰ ਖੁਸ਼ੀ ਹੁੰਦੀ ਆ ਜਦੋਂ ਲੋਕ ਤੁਹਾਡੇ ਮੁੰਡੇ ਦੀਆਂ ਵੀਡੀਓਜ਼ ਦੇਖਦੇ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹ ਮੈਨੂੰ ਆਪਦੇ ਹੀ ਲੱਗਦੇ ਆ ਜੀ। ਹਾਂ, ਆਪਦੇ ਹੀ ਲੱਗਦੇ, ਜਿੱਦਾਂ ਮੈਨੂੰ ਵੀ ਐਂ ਦੱਸਣ ਲੱਗ ਜਾਂਦੇ ਆ ਵੀ ਇਹ ਮੇਰੇ ਆਂਦੇ ਆ।
ਆਪਦੇ ਲੱਗਦੇ ਆ। ਅੱਛਾ, ਤੁਸੀਂ ਵੀ ਇਹਨਾਂ ਦੇ ਨਾਲ ਹੋ, ਤੁਸੀਂ ਝੋਨਾ ਲਾ ਰਹੇ ਸੀ ਦੋਨੀ ਮਾਂ?
ਹਾਂਜੀ। ਝੋਨਾ ਹਾਂਜੀ, ਆ ਜਾਈਦਾ ਕਿਤੇ, ਤੇ ਹੁਣ ਤਾਂ ਮੈਂ ਉੱਥੇ ਸਫਾਈ ਕਰਦੀ ਹਾਂ ਵਾਸ਼ਰੂਮਾਂ 'ਤੇ।
ਅੱਛਾ।
ਹਾਂ, ਇੱਥੇ ਨਿਗਾਹੇ 'ਤੇ ਜਾਂਦੇ ਹਾਂ, ਉੱਥੇ ਵੀ ਇਹਦੇ ਲਈ ਮੈਂ ਦੁਆਵਾਂ ਕਰਦੀ ਹਾਂ।
ਹੂੰ। ਅੱਛਾ।
ਹਾਂ, ਵੀ ਮੇਰਾ ਪੁੱਤ ਵੀ ਕਿਤੇ ਹਰੇਕ ਕੋਲੇ ਮੇਰੀ ਇਹੀ ਬਸ ਹੈ।
ਹੂੰ।
ਗੁਰਦੁਆਰੇ 'ਚ ਵੀ ਜਾਂਦੀ ਹਾਂ, ਬਸ ਮੈਂ ਇਹੀ ਕਹਿੰਦੀ ਮਾਲਕਾ ਵੀ ਮੇਰੀ ਵੀ ਕਿਤੇ ਸੁਣੀ।
ਇਹ ਇਕੱਲਾ ਇਕੱਲਾ ਪੁੱਤ ਆ?
ਦੋ ਆ ਜੀ।
ਦੋ ਆ।
ਹਾਂਜੀ।
ਫਿਰ ਸਾਰਾ ਪਰਿਵਾਰ ਏਦਾਂ ਹੀ ਤੁਸੀਂ ਦਿਹਾੜੀ ਤੇ ਜਾਂਦੇ ਹੋ?
ਹਾਂਜੀ ਹਾਂਜੀ, ਬਸ ਇਹੀ ਹੈ ਕੰਮ ਸਾਡਾ।
ਇੱਕ ਸੁਪਨਾ ਦੇਖਦੇ ਹੋ ਆਪਣੇ ਪੁੱਤ ਦੀ ਅੱਖ ਦੇ ਵਿੱਚ ਕਿ ਸਾਰਾ ਪਰਿਵਾਰ ਜਿਹੜਾ ਸ਼ੁਰੂ ਤੋਂ ਦਿਹਾੜੀਆਂ ਲਾਉਂਦਾ ਸੀ, ਪਰ ਅੱਜ ਮੁੰਡਾ ਕੁਝ ਅਲੱਗ ਕਰ ਰਿਹਾ ਵਾ।
ਹਾਂਜੀ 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 ਹਾਂ, ਬਹੁਤ ਖੁਸ਼ੀ ਹੈ ਜੀ ਮੈਨੂੰ ਵੀ।
ਹੂੰ
ਜੇ ਇਹ ਵੀ ਹੋ ਗਿਆ ਤਾਂ ਸਾਰੇ ਹੀ ਅਸੀਂ ਸੈੱਟ ਆ ਜੀ।
ਹੂੰ ਬਾਈ, ਗਮ ਤਾਂ ਤੁਸੀਂ ਇੱਧਰ ਆ ਜਾਓ।
ਹਾਂਜੀ ਹਾਂ।
ਤੁਸੀਂ ਜਿੱਦਾਂ ਹਨਾ ਆਰਨੇਟ ਸੁਣਦੇ ਹੋ ਹਨਾ, ਬਾਕੀ ਸਿੰਗਰ ਸੁਣਦੇ ਹੋ, ਤੇ ਇਹ ਤੁਸੀਂ ਗਾਣੇ ਜਿੱਦਾਂ ਪੁੱਠੇ ਬਣਾਉਂਦੇ ਹੋ ਹਨਾ, ਇਹ ਕਦੇ ਕਿਸੇ ਨੇ ਕਿਹਾ ਨਹੀਂ ਬਈ ਤੂੰ ਕਿਹੜਾ ਕੰਮ ਕਰਦਾ, ਤੂੰ ਤਾਂ ਗਾਣੇ ਪੁੱਠੇ ਬਣਾਉਣਾ, ਕਿ ਸ਼ਾਬਾਸ਼ੀ ਮਿਲਦੀ ਆ ਬਈ ਦਿਮਾਗ ਆ ਬੰਦੇ ਨੇ ਹਨਾ ਕਿਹੋ ਜਿਹੀਆਂ ਲਾਈਨਾਂ ਬਣਾਤੀਆਂ, ਏਦਾਂ ਕੁਝ ਸੁਣਨ ਨੂੰ ਮਿਲਦਾ?
ਹਾਂਜੀ। ਨਹੀਂ, ਕਈ ਕਹਿ ਵੀ ਦਿੰਦੇ ਆ ਜੀ, ਕਈ ਲੋਕੀ ਤਾਂ ਐਂ ਕਹਿੰਦੇ ਬਹੁਤ ਵਧੀਆ ਬਈ ਤੂੰ ਘੈਂਟ ਗਾਉਂਦਾ ਵਾ, ਚੱਕੀ ਚੱਲ ਫੱਟੇ ਵੀ ਤੇਰੀ ਮਿਹਨਤ ਦਾ ਮੁੱਲ ਪਊਗਾ।
ਅੱਛਾ।
ਹਾਂਜੀ।
ਹੂੰ। ਕੀ ਸੁਪਨਾ ਕੀ ਆ ਅੱਗੇ ਜਾਣ ਦਾ?
ਸੁਪਨਾ ਤੁਹਾਨੂੰ ਪਤਾ ਹੀ ਜਿਹੜੀ ਲਾਈਨ 'ਚ ਮੈਂ ਪਿਆ ਵਾਂ, ਮੈਨੂੰ ਐਂ ਆ ਵੀ ਮੈਨੂੰ ਵੀ ਲੋਕੀ ਜਾਣਨ ਵੀ ਤਰੱਕੀ ਹੋਵੇ ਆਪਣੀ, ਹੈ ਨਾ।
ਹੂੰ
ਬਾਕੀ ਦੁਨੀਆਂ ਨੂੰ ਪਤਾ ਵੀ ਇਹ ਕਿਹੜੇ ਕੰਮ 'ਚ ਪਿਆ ਵਾ, ਮੈਨੂੰ ਕਹਿੰਦੇ ਤੇਰੀ ਸੁਣੂਗਾ ਰੱਬ।
ਹੂੰ।
ਸਾਰੇ ਲੋਕੀ ਵਧੀਆ ਕਹਿੰਦੇ ਆ ਵੀ ਬਸ ਤੂੰ ਚੱਕੀ ਚੱਲ ਵੀ ਕੰਮ।
ਅੱਛਾ, ਲੋਕ ਤਾਂ ਕਹਿ ਦਿੰਦੇ ਆ ਕਿ ਬਈ ਗਰੀਬੀ ਆ, ਗਰੀਬੀ ਤਾਂ ਬੰਦੇ ਦੇ ਸ਼ੌਂਕ ਮਾਰ ਦਿੰਦੀ ਆ। ਤੁਹਾਨੂੰ ਨਹੀਂ ਕਦੇ ਲੱਗਾ ਵੀ ਪੈਸਾ ਤਾਂ ਹੈ ਨਹੀਂ, ਅੱਗੇ ਕਿੱਦਾਂ ਜਾਊਂਗਾ ਹਨਾ, ਕਿੱਦਾਂ ਮੈਂ ਆਪਣੇ ਗਾਣੇ ਰਿਲੀਜ਼ ਕਰਾਊਂਗਾ, ਮੈਂ ਕਿੱਥੋਂ ਲਿਖਾਊਂਗਾ, ਉਹ ਚੀਜ਼ਾਂ ਨਹੀਂ ਮਾਇੰਡ ਦੇ ਵਿੱਚ ਆਉਂਦੀਆਂ ਕਿ ਕਿੰਨਾ ਕੁ ਔਖਾ ਵਾ ਸਫ਼ਰ?
ਨਹੀਂ, ਮੇਰੇ ਲਈ ਸਾਰਾ ਕੁਛ ਸੌਖਾ ਹੀ ਆ ਜੀ, ਆਪਾਂ ਨੂੰ ਕੋਈ ਔਖਾ ਨਹੀਂ ਲੱਗਦਾ ਜੀ।
ਹੂੰ। ਉਹ ਕਿਵੇਂ?
ਬਸ ਆਪਣਾ ਮਹਾਰਾਜ ਨੇ ਦਿਮਾਗ ਦਿੱਤਾ ਜੀ, ਦਿਲ ਕਰਦਾ ਵੀ ਆਪਾਂ ਅੱਗੇ ਜਾਵਾਂਗੇ।
ਦਿਮਾਗ ਹੀ ਮਹਾਰਾਜ ਨੇ।
ਹੂੰ।
ਆਪਾਂ ਸੋਚਿਆ ਵਾ ਸਭ ਕੁਝ ਵੀ ਅੱਗੇ ਜਾਣਾ ਜੀ।
ਬਾਈ, ਕਿੰਨੇ ਸਾਲ ਤੋਂ ਤੁਸੀਂ ਏਦਾਂ ਹੀ ਝੋਨਾ ਲਗਾਉਂਦੇ ਹੋ?
ਮੈਨੂੰ ਹੋ ਗਏ 7-8 ਸਾਲ।
7-8 ਸਾਲ ਤੋਂ। ਉਮਰ ਕਿੰਨੀ ਆ ਤੁਹਾਡੀ?
24 ਸਾਲ ਜੀ।
ਅੱਛਾ, ਮਤਲਬ ਕਾਫੀ ਤੁਸੀਂ ਯੰਗ ਏਜ ਤੋਂ ਹੀ ਸ਼ੁਰੂ ਕਰ ਦਿੱਤਾ ਸੀ।
ਹਾਂਜੀ, ਮੈਂ 15 ਕੁ ਸਾਲਾਂ ਦਾ ਸੀ ਜਦੋਂ ਮੈਂ ਕੰਮ 'ਤੇ ਲੱਗ ਗਿਆ ਸੀ, ਨਿੱਕਾ ਹੁੰਦਾ ਜੀ।
ਇਹ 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 ਘਰ ਦੇ ਵਿੱਚ ਮਜਬੂਰੀ ਪੈ ਗਈ ਸੀ ਕਿ ਦਿਹਾੜੀ ਲਗਾਉਣੀ ਪਈ, ਇਸ ਤਰ੍ਹਾਂ ਲੋਕਾਂ ਦੇ ਖੇਤਾਂ 'ਚ ਕੰਮ ਕਰਨਾ ਪਿਆ?
ਹਾਂਜੀ, ਮੈਨੂੰ ਮਜਬੂਰੀ ਬਣ ਗਈ ਸੀ, ਘਰੇ ਸਰਦਾ ਨਹੀਂ ਸੀ, ਭੈਣਾਂ ਵਿਆਹੁਣ ਵਾਲੀਆਂ ਸੀ, ਉਹ ਵਿਆਹੀਆਂ ਜੀ, ਅਤੇ ਫਿਰ ਪੜ੍ਹਿਆ ਗਿਆ ਨਹੀਂ ਜੀ, ਮੈਂ ਕੰਮ ਕਰਨ ਹੀ ਲੱਗ ਗਿਆ ਜੀ।
ਹੂੰ। ਅੱਛਾ, ਪੜ੍ਹੇ ਨਹੀਂ ਤੁਸੀਂ?
ਹਾਂਜੀ, ਪੰਜ ਹੀ ਪੜ੍ਹਿਆ ਜੀ, ਹਟ ਗਿਆ ਜੀ ਪੰਜਵੀਂ 'ਚੋਂ।
ਹੂੰ।
ਹਾਂਜੀ।
ਮਲਾਲ ਹੁੰਦਾ ਜੇ ਸ਼ਾਇਦ ਪੜ੍ਹਾਈ ਕੀਤੀ ਹੁੰਦੀ ਤਾਂ ਥੋੜਾ ਐਡਵਾਂਸ ਹੋਰ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਕਰ ਸਕਦਾ?
ਹਾਂਜੀ, ਐਂ ਤਾਂ ਹੁੰਦਾ ਵੀ ਪੜ੍ਹੇ ਹੁੰਦੇ ਨਾ ਵੀ ਇੱਦੋਂ ਹੋਰ ਮਾੜਾ ਚੰਗਾ ਕਰ ਲੈਂਦੇ, ਪਰ ਮੈਨੂੰ ਐਂ ਹੁੰਦਾ ਵੀ ਹੁਣ ਵੀ ਮੈਂ ਅੱਗੇ ਜਾ ਵੜੂੰਗਾ, ਆਪਣੇ 'ਤੇ ਵਿਸ਼ਵਾਸ ਹੈ ਪੂਰਾ।
ਹੂੰ ਹੂੰ।
ਹਾਂਜੀ, ਪੂਰਾ ਵਿਸ਼ਵਾਸ ਆ।
ਬਾਈ, ਜਦੋਂ ਮੈਂ ਤੁਹਾਨੂੰ ਕਿਹਾ ਕਿ ਮੈਨੂੰ ਹਨਾ ਲੋਕੇਸ਼ਨ ਭੇਜੋ, ਤੁਸੀਂ ਕਿਹਾ ਮੈਨੂੰ ਤਾਂ ਭੈਣੇ ਭੇਜਣੀ ਨਹੀਂ ਆਉਂਦੀ ਹੈਗੀ ਹਨਾ। ਮੋਬਾਈਲ ਫਿਰ ਤੁਸੀਂ ਕਿੱਦਾਂ ਚਲਾਉਂਦੇ ਹੋ, ਤੁਸੀਂ ਵੀਡੀਓਜ਼ ਪਾਉਂਦੇ ਹੋ, ਇਹ ਫਿਰ ਕੋਈ ਮਦਦ ਕਰਦਾ ਨਾਲ?
ਨਹੀਂ, ਕੋਈ ਨਹੀਂ ਮਦਦ ਦੀ, ਆਪ ਹੀ ਕਰਦਾ ਸਭ ਕੁਛ, ਗਾਣੇ ਵੀ ਆਪ ਹੀ ਬਣਾਉਂਦਾ ਵਾਂ ਅਤੇ ਗਾਉਂਦਾ ਵੀ ਆਪ ਹੀ ਆ ਅਤੇ ਆਪ ਹੀ ਵੀਡੀਓ ਪਾਉਂਦਾ ਵਾਂ, ਸਾਰਾ ਕੁਛ ਆਪ ਹੀ।
ਹੂੰ। ਅੱਛਾ, ਇਹ ਤੁਸੀਂ ਮਿੰਟ ਤੋਂ ਪਹਿਲਾਂ ਗਾਣਾ ਕਿੱਦਾਂ ਤਿਆਰ ਕਰ ਲੈਂਦੇ ਹੋ? ਇਹ ਕਿੱਦਾਂ ਮਤਲਬ ਮਾਈਂਡ ਦੇ ਵਿੱਚ ਆਂਦਾ ਜਾਂ ਕਿੱਦਾਂ?
ਇਹ ਬਸ ਆਪ ਹੀ ਮਾਇੰਡ 'ਚ ਆ ਜਾਂਦੇ ਜਿੱਦਾਂ ਕੰਮ ਕਰਦੇ ਹਾਂ ਜੀ ਵੀ ਐਂ ਗੱਲ ਐਂ ਬਣੂਗੀ ਹੈ ਨਾ, ਮੇਰੇ ਦਿਮਾਗ 'ਚ ਟੂਨ ਚੱਲੀ ਜਾਂਦੀ ਰਹਿੰਦੀ ਵੀ ਐਂ ਨਹੀਂ ਐਂ ਬਣੂਗਾ ਗਾਣਾ, ਫਿਰ ਮੈਂ ਉੱਦਾਂ ਹੀ ਬਣਾ ਦਿੰਦਾ ਵਾਂ ਗਾਣਾ।
ਸਿਚੁਏਸ਼ਨਲ ਬਣਾ ਦਿੰਦੇ ਹਨਾ ਹਾਲਾਤ ਦੇ ਅਨੁਸਾਰ।
ਹਾਂਜੀ ਹਾਂਜੀ।
ਇੱਕ ਹੋਰ Song ਹੋ ਜਾਵੇ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਜਿੱਦਾਂ ਤੁਸੀਂ ਗਰੀਬੀ ਤੇ ਕੁਝ ਗਾਣਾ ਚਾਹੁੰਦੇ ਹੋਵੋ ਅਗਰ।
ਗਰੀਬੀ 'ਤੇ ਬਣਾਇਆ ਜੀ ਉਹ ਮੈਂ ਕਰਨਾ ਵਾ ਗਾਣਾ।
ਹੂੰ।
ਝੋਨੇ ਵਾਲਾ ਲਾ ਦੇਣਾ ਜੀ, ਬਣਾਇਆ ਸੀ ਉਹ ਵੀਡੀਓ ਬਹੁਤ ਵਾਇਰਲ ਹੋਈ ਸੀ।
ਅੱਛਾ।
ਝੋਨਾ ਲਾਉਂਦੇ ਲਾਉਂਦੇ ਯਾਰ ਕਿਸੇ ਨੂੰ ਬੁਲਾਉਂਦੇ ਨਹੀਂ, ਆਪਦੀ ਭਾਂਤ ਲਾ ਕੇ ਫਿਰ ਕਿਸੇ ਨਾਲ ਲਵਾਉਂਦੇ ਨਹੀਂ। ਕਿਆਰੇ ਵਿੱਚ ਯਾਰ ਗੋਰੀਏ, ਮੂਰੇ ਪਾਂ ਤੇ ਵੇਖ ਜਾਂਦੀ ਤੇਰੇ ਯਾਰ ਦੀ, ਤੂੰ ਫਿਰਦੀ ਆਂ ਝੋਨਾ ਲਾਉਣ ਨੂੰ। ਗਰਮੀ ਫਿਰਦੀ ਏ ਇੱਥੇ ਬੰਦੇ ਮਾਰਦੀ, ਬਾਹਲੀ ਹੁੰਦੀ ਧੁੱਪ ਗੋਰੀਏ। ਜਿੰਦਗਾਨੀ ਹੈਗੀ ਮਾੜੀ ਤੇਰੇ ਯਾਰ ਦੀ, ਤੂੰ ਫਿਰਦੀ ਆਂ ਝੋਨਾ ਲਾਉਣ ਨੂੰ।
ਅੱਛਾ, ਇਹ ਬਾਈ ਆ ਜਿਹੜਾ ਸਾਂਵਲਾ ਰੰਗ ਵਾ, ਇਹ ਧੁੱਪ ਦੇ ਵਿੱਚ ਘੁੰਮ ਘੁੰਮ ਕੇ ਤਾਂ ਨਹੀਂ ਹੋ ਗਿਆ?
ਇਹ ਬਸ ਆਈਂ ਹੋਇਆ ਵਾ ਜੀ, ਧੁੱਪੇ ਕੰਮ ਕਰੀ ਜਾਈਦਾ।
ਹਾਂ।
ਕੰਮ ਤੋਂ ਮੈਂ ਰਹਿੰਦਾ ਨਹੀਂ, ਧੁੱਪੇ ਰਹਿੰਦਾ ਮੈਂ, ਕੇਅਰ ਹੁੰਦੀ ਨਹੀਂ ਜੀ, ਬਸ ਕਾਲਾ ਹੀ ਹੋਣਾ।
ਇਹ 24-24 ਸਾਲ ਦੇ ਮੁੰਡੇ ਤਾਂ ਟੌਰ ਮਾਰਦੇ ਆ ਹਨਾ, ਪੂਰੇ ਆਪਣੇ ਸ਼ੌਂਕ ਹੀ ਬੜੇ ਅਵੱਲੇ ਰੱਖਦੇ ਆ, ਕਈ ਨਸ਼ਿਆਂ ਦੇ ਵਿੱਚ ਪੈ ਜਾਂਦੇ ਆ, ਬੁਰੀਆਂ ਸੰਗਤ ਦੇ ਵਿੱਚ ਪੈ ਜਾਂਦੇ ਆ। ਤੇ ਤੁਹਾਡੇ ਦਿਲ ਦੇ ਵਿੱਚ ਜਾਂ ਕਿਸੇ ਕਦੇ ਐਦਾਂ ਭਰਮਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੋਵੇ ਕਿ ਇੱਕੋ ਹੀ ਡਾਇਰੈਕਸ਼ਨ ਆ ਕਿ ਬਈ ਮੈਂ ਤਾਂ ਆਪਣਾ ਸੁਪਨਾ ਪੂਰਾ ਕਰਨਾ?
ਮੈਂ ਜੀ ਮੈਨੂੰ ਕਿਸੇ ਦੀ ਰੀਸ ਨਹੀਂ ਕਰਦਾ ਵੀ ਉਹ ਚੰਗੇ ਕੱਪੜੇ ਪਾਏ ਆ, ਵੀ ਉਹ ਗੇੜੇ ਕੱਢਦਾ ਮੈਂ ਕੱਢਾਂ, ਹਨਾ।
ਹੂੰ ਹੂੰ।
ਮੈਨੂੰ ਐਂ ਵੀ ਬਸ ਮੈਂ ਮਿਹਨਤ ਕਰੀ ਜਾਵਾਂ, ਹਨਾ। ਜੇ ਮਿਹਨਤ ਅੱਗੇ ਮੈਂ ਕਰ ਗਿਆ, ਤਰੱਕੀ ਹੋ ਗਈ, ਤਾਂ ਇਹ ਤੋਂ ਬਾਅਦ ਆਪ ਹੀ ਮਾਡਲ ਬਣ ਜਾਣਾ ਜੀ।
ਮਾਡਲ ਬਣ ਜਾਣਾ ਹੈ, ਪੂਰਾ ਵੱਡਾ ਸੁਪਨਾ ਚੱਕੀ ਫਿਰਦੇ ਹੋ ਤੁਸੀਂ।
ਹਾਂਜੀ ਹਾਂ। ਹਾਂਜੀ ਹਾਂ ਜੀ, ਬਾਤ ਦੱਬੀ ਬੈਠਾ ਜੀ।
ਲੱਗਦੀ ਹੈ ਕੋਈ ਸਪੋਰਟ ਮਿਲੇਗੀ? ਜਿੱਦਾਂ ਕੋਈ ਚੀਜ਼ ਵਾਇਰਲ ਹੁੰਦੀ ਆ ਤਾਂ ਅਕਸਰ ਵੱਡੇ ਜਿਹੜੇ ਕਲਾਕਾਰ ਵਾ ਉਹ ਪਹੁੰਚਣ ਦੀ ਕੋਸ਼ਿਸ਼ ਕਰਦੇ ਆ, ਸੋਸ਼ਲ ਮੀਡੀਆ ਤੇ ਅਪਰੋਚ ਕਰਨ ਦੀ ਕੋਸ਼ਿਸ਼ ਕਰਦੇ ਆ, ਤੁਹਾਡੇ ਤੱਕ ਕਿਸੇ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ?
ਨਹੀਂ, ਹਾਲ ਤੱਕ ਨਹੀਂ ਕੀਤੀ ਜੀ, ਪਰ ਕਰਨ ਲਾ ਦਾਂਗੇ ਆਪਾਂ।
ਹੂੰ ਹੂੰ
ਹਾਂਜੀ, ਪੂਰਾ ਆਪਣੇ 'ਤੇ ਵਿਸ਼ਵਾਸ ਆ, ਆਪਣੇ ਆਪ 'ਤੇ ਵੀ ਬਣਾਂਗੇ ਕੁਛ ਨਾ ਕੁਛ।
ਹੂੰ।
ਹਾਂਜੀ।
ਇਹ ਅੱਗੇ ਹੋਰ ਕੀ ਕਰਨ ਦੀ ਤਮੰਨਾ ਵਾ? ਜਿੱਦਾਂ ਮੈਂ ਦੇਖਿਆ ਤੁਸੀਂ ਸਿੱਧੂ ਬਾਈ ਤੇ ਵੀ ਹਨਾ ਕਾਫੀ Song ਬਣਾਏ, ਪਹਿਲਾਂ ਤਾਂ ਉਹ ਹੋ ਜਾਵੇ ਇੱਕ Song।
Moose ਵਾਲਾ ਦਾ ਜੀ?
ਹਾਂ।
ਉਹ ਸਿੱਧੂ ਦਾ ਮਿਸਤਰੀਆਂ ਦੇ ਬਣਾਇਆ ਸੀ।
ਹੂੰ
ਪੂਰੇ 8 ਵਜੇ ਮਿਸਤਰੀਆਂ ਨਾਲ ਦਿਹਾੜੀ ਯਾਰ ਜਾਵੇ, ਚੋਬਰਿਆ ਕੇ ਬੋਰੀ ਦਾ ਮਸਾਲਾ ਵੀ ਬਣਾਵੇ। ਬਿੰਦ ਬਿੰਦ ਬਾਅਦ ਮੈਨੂੰ ਮਿਸਤਰੀ ਸੱਦੀ ਜਾਵੇ, ਮਿਸਤਰੀ ਮਸਾਲਾ ਇੱਟਾਂ ਮੰਗਦਾ, ਵੱਡੀ ਕੰਧ ਕੱਢੀ ਜਾਵੇ। ਬੱਠਲ ਚੱਕ ਚੱਕ ਬੁਰਾ ਹਾਲ ਮੇਰਾ ਹੋਈ ਜਾਂਦਾ, ਜਿਵੇਂ ਜਿਵੇਂ ਧੁੱਪ ਨਾਲ ਦੁਪਹਿਰਾ ਹੋਈ ਜਾਂਦਾ। ਹੌਲੀ ਹੌਲੀ ਮਿਸਤਰੀਆਂ ਨਾਲ ਬਣ ਜੂਗੀ ਚਾਲ, ਵੈਸੇ ਹੁਣ ਕੰਮ ਤਾਂ ਬਥੇਰਾ ਹੋਈ ਜਾਂਦਾ। ਮਸਾਲਾ ਸਣਦਾ ਨੀ ਰੇਤਾ ਬਾਈ ਹੁੰਦਾ ਬਾਹਲਾ ਗਿੱਲਾ, ਠੇਕੇਦਾਰ ਕਹਿੰਦਾ ਕੰਮ ਨੂੰ ਤੂੰ ਬੰਦਾ ਬਾਹਲਾ ਢਿੱਲਾ।
ਹੂੰ। ਬਾਈ ਤੁਸੀਂ ਨਾਲ ਹਨਾ ਆਹ ਢੋਲਕੀ ਦੀ ਸ਼ਕਲ 'ਚ ਸਾਜ਼ ਚੱਕਿਆ ਵਾ, ਇਹ ਬਾਈ ਲੱਗਦਾ ਕਿ ਕਿੱਦਾਂ ਮਤਲਬ ਤੁਹਾਡੇ ਤੋਂ ਵੀ ਪੂਰੀ ਮਿਹਨਤ ਕਰਵਾਉਂਦਾ ਵਾ, ਇਹ ਭਰਾ ਹੀ ਆ ਤੁਹਾਡਾ, ਅੱਗੇ ਜਾਊਗਾ?
ਹਾਂਜੀ, ਚਾਚੇ ਦਾ, ਹਾਂਜੀ, ਚਾਚੇ ਦਾ ਮੁੰਡਾ ਜੀ।
ਅੱਛਾ, ਇਹ ਲੱਗਦਾ ਮੁੰਡਾ ਅੱਗੇ ਤੱਕ ਜਾਊਗਾ?
ਹਾਂਜੀ। ਹਾਂਜੀ ਹਾਂਜੀ, ਜਾਊਗਾ ਜੀ।
ਹੂੰ, ਤੁਹਾਡੀ ਪੂਰੀ ਫੁੱਲ ਸਪੋਰਟ ਵਾ?
ਹਾਂਜੀ, ਪੂਰੀ ਸਪੋਰਟ ਹੈ ਜੀ ਸਾਡੀ।
ਜਦੋਂ ਦੇਖਦੇ ਹੁੰਦੇ ਹੋ ਤੁਸੀਂ ਤਾਂ ਝੋਨਾ ਲਗਾ ਰਹੇ ਹੋ ਤੇ ਇਹ ਦੇਖਦੇ ਹੋ ਇਹ ਝੋਨਾ ਲਗਾਉਣ ਦੇ ਵਿੱਚ ਵੀ ਵੀਡੀਓਜ਼ ਬਣਾਈ ਜਾ ਰਹੇ ਆ ਹਨਾ, ਕੁਛ ਨਾ ਕੁਛ Song ਕੋਈ ਗੀਤ ਕ੍ਰੀਏਟ ਕਰੀ ਜਾ ਰਹੇ ਆ, ਇੱਦਾਂ ਫਿਰ ਕੀ ਫੀਲ ਕਰਦੇ ਹੋ ਉਸ ਵੇਲੇ?
ਨਹੀਂ, ਫੀਲ ਅਸੀਂ ਪੂਰਾ ਕਰਦੇ ਜੀ, ਬਾਕੀ ਝੋਨਾ ਬਹੁਤ ਜ਼ਿਆਦਾ ਲਾਉਂਦਾ ਜੀ, ਸਾਰਿਆਂ ਤੋਂ ਜ਼ਿਆਦਾ ਝੋਨਾ ਸਾਡੇ 'ਚ ਲਾਉਂਦਾ ਜੀ ਇਹ।
ਅੱਛਾ, ਕੰਮ 'ਚ ਵੀ ਤੇਜ਼ ਤੇ ਕਲਾਕਾਰੀ 'ਚ ਵੀ ਤੇਜ਼।
ਹਾਂਜੀ ਹਾਂਜੀ, ਕਲਾਕਾਰੀ ਸਾਰੇ ਕੰਮ 'ਚ ਹੀ ਤੇਜ਼ ਹੈ ਜੀ ਸਾਡੇ ਨਾਲ ਤਾਂ।
ਅੱਛਾ, ਫਿਰ ਚਾਹੁੰਦੇ ਹੋ ਕਿ ਭਰਾ ਸਾਡਾ ਸਟਾਰ ਬਣੇ?
ਹਾਂਜੀ। ਹਾਂਜੀ, ਪੂਰੀ ਉਮੀਦ ਹੈ ਜੀ ਬਣੂਗਾ ਜੀ।
ਹੂੰ, ਫਿਰ ਤੁਸੀਂ ਕਿੰਨੇ ਕੁ ਚਿਰ ਤੋਂ ਇੰਝ ਹੀ ਨਾਲ ਮਤਲਬ ਕਦਮ ਨਾਲ ਕਦਮ ਮਿਲਾ ਕੇ ਖੜੇ ਹੋ ਭਰਾ ਨਾਲ?
ਹੋ ਗਏ 4 ਸਾਲ ਹੋ ਗਏ ਸਾਨੂੰ ਇਕੱਠੇ ਨੂੰ ਨਾਲ।
4 ਸਾਲ ਹੋ ਗਏ।
ਹਾਂਜੀ।
ਅੱਛਾ, ਏਦਾਂ ਹੀ ਫਿਰ ਤੁਸੀਂ ਵਜਾਉਂਦੇ ਹੋ ਹਨਾ, ਫਿਰ ਕਿਸ ਤਰੀਕੇ ਦੇ ਨਾਲ ਮਤਲਬ ਕੰਮ ਕਿੱਦਾਂ ਮੈਨੇਜ ਹੋ ਜਾਂਦਾ ਨਾਲ ਨਾਲ?
ਹਾਂਜੀ। ਹਾਂਜੀ।
ਹਾਂਜੀ, ਨਾਲ ਹੀ ਕਰੀ ਜਾਈਦਾ ਜੀ, ਬਸ ਮਾੜਾ ਮੋਟਾ ਪਹਿਲਾਂ ਵਜਾ ਲੈਂਦੇ ਜੀ, ਭੰਗੜੇ ਦਾ ਕੰਮ ਕਰਦੇ ਜੀ ਨਾਲ ਥੋੜ੍ਹਾ ਬਹੁਤਾ, ਉਹਦੇ ਵਿੱਚ ਚੱਲਦਾ ਜੀ ਸਾਡਾ ਨਾਲ।
ਅੱਛਾ। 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 ਅੱਛਾ ਬਾਈ, ਇਹ ਤਾਂ ਚਲੋ ਝੋਨੇ ਦਾ ਸੀਜ਼ਨ ਆ ਹਨਾ, ਪਰ ਇਸ ਤੋਂ ਇਲਾਵਾ ਫਿਰ ਤੁਸੀਂ ਘਰ ਦਾ ਗੁਜ਼ਾਰਾ ਕਿੱਦਾਂ ਤੋਰਦੇ ਹੋ?
ਇੱਕ ਦੋ ਵਾਰ ਮਿਸਤਰੀਆਂ ਨਾਲ ਜੀ।
ਅੱਛਾ।
ਹਾਂਜੀ, ਮਿਸਤਰੀਆਂ ਨਾਲ ਦਿਹਾੜੀ ਲੱਗ ਜਾਂਦੀ ਜੀ।
ਜਦੋਂ ਮਤਲਬ ਝੋਨੇ ਦਾ ਸੀਜ਼ਨ ਖਤਮ ਹੋ ਗਿਆ, ਫਿਰ ਤੁਸੀਂ ਮਿਸਤਰੀ ਉੱਥੇ ਰਾਜਗਿਰੀ ਇੱਦਾਂ ਦੀਆਂ ਚੀਜ਼ਾਂ ਹਨਾ ਦਿਹਾੜੀ ਤੇ ਜਾਂਦੇ ਹੋ।
ਹਾਂਜੀ ਹਾਂਜੀ ਮਿਸਤਰੀਆਂ, ਹਾਂਜੀ ਹਾਂਜੀ ਹਾਂ, ਮਿਸਤਰੀਆਂ ਨਾਲ ਕਰਦੇ ਜੀ ਕੰਮ।
ਪਰ ਘਰ ਦਾ ਗੁਜ਼ਾਰਾ ਫਿਰ ਤੁਰ ਜਾਂਦਾ ਵਾ, ਸੌਖਾ ਹੋ ਜਾਂਦਾ ਵਾ, ਕਿ ਲੱਗਦਾ ਕਿ ਬੜੀ ਮੁਸ਼ਕਲ ਦੇ ਨਾਲ ਮਿਹਨਤ ਕਰਨੀ ਪੈ ਰਹੀ ਆ?
ਬਸ ਐਂ ਗੁਜ਼ਾਰਾ ਹੋਈ ਜਾਂਦਾ ਜੀ, ਦਿਹਾੜੀ ਹੈ ਨਾ, ਰਾਸ਼ਨ ਪਾਣੀ ਚੱਲਦਾ ਜੀ।
ਅੱਛਾ।
ਹਾਂਜੀ, ਹੋਰ ਤਾਂ ਕੁਛ ਬਣਦਾ ਨਹੀਂ। ਜੇ ਆਪਾਂ ਕਹਿ ਦਈਏ ਵੀ ਇੰਨੇ ਬਣਾ ਲਏ ਹੈ ਨਾ, ਇੰਨੇ ਜੋੜ ਲਏ, ਬਸ ਰਾਸ਼ਨ ਪਾਣੀ ਚੱਲਦਾ ਜੀ ਦਿਹਾੜੀ ਨਾਲ ਤਾਂ ਤੁਹਾਨੂੰ ਪਤਾ ਹੀ ਆ, 450 ਦਿਹਾੜੀ ਆ, 200 ਰੁਪਈਆ ਨਾਲ ਤਾਂ ਖਰਚੇ ਦਾ ਲੱਗ ਜਾਂਦਾ ਘਰੇ ਜੀ।
ਹੂੰ। ਹੂੰ।
ਹਾਂਜੀ, ਐਂ ਬਸ ਚੱਲੀ ਜਾਂਦਾ।
ਕਿਹੜੇ ਕਲਾਕਾਰ ਨੂੰ ਸਭ ਤੋਂ ਵੱਧ ਸੁਣਦੇ ਹੋ?
ਮੈਂ ਤਿੰਨ ਕਲਾਕਾਰ, ਸਿੱਧੂ ਮੂਸੇਵਾਲਾ, ਆਰਨੇ ਤੇ ਕੋਰ ਮਾਨ।
ਅੱਛਾ।
ਹਾਂਜੀ
ਤੇ ਫਿਰ ਇਹਨਾਂ ਦੇ ਜਦੋਂ ਗਾਣੇ ਸੁਣਦੇ ਹੋ, ਫਿਰ ਮਾਇੰਡ ਦੇ ਵਿੱਚ ਇਹੀ ਆਉਂਦਾ ਕਿ ਮੈਂ ਇਸ ਗਾਣੇ ਦਾ ਆਪੋਜ਼ਿਟ ਕੁਝ ਬਣਾਵਾਂ?
ਹਾਂਜੀ, ਮੈਂ ਜਦੋਂ ਸੁਣ ਲੈਂਦਾ ਕੋਈ ਵੀ ਗਾਣਾ, ਮੈਂ ਫਿਰ ਉਹ ਆਪਦਾ ਕਰਦਾ ਵਾਂ, ਸੋਚਦਾ ਗਾਣਾ ਉਹ ਬਣਾ ਦਿੰਦਾ ਮੈਂ, ਚਾਹੇ ਲੋਨ 'ਤੇ ਹੋਵੇ, ਚਾਹੇ ਮਿਸਤਰੀਆਂ ਨਾਲ, ਚਾਹੇ ਝੋਨੇ 'ਤੇ, ਕਾਹੇ 'ਤੇ ਮਰਜ਼ੀ ਹੋਵੇ।
ਹੂੰ। ਹੂੰ। ਹੂੰ।
ਹਾਂਜੀ, ਮੈਂ ਆਪਦਾ ਬਣਾ ਦਿੰਦਾ ਗਾਣਾ।
ਕਈ ਵਾਰ ਨਾ ਬੰਦਾ ਗਾਣਾ ਉਦੋਂ ਬਣਾਉਂਦਾ ਜਦੋਂ ਉਹ ਚੀਜ਼ਾਂ ਕਈ ਵਾਰ ਹੋਈਆਂ ਵੀ ਹੋਣ ਹਨਾ, ਫੀਲ ਬੰਦੇ ਨੇ ਕੀਤੀਆਂ ਹੋਣ। ਜਿੱਦਾਂ ਤੁਸੀਂ ਲੋਨ ਦੀਆਂ ਗੱਲਾਂ ਕਰਦੇ ਹੋ, ਕਿਸ਼ਤਾਂ ਦੀਆਂ ਗੱਲਾਂ ਕਰਦੇ ਹੋ, ਇਹ ਚੀਜ਼ਾਂ ਜ਼ਿੰਦਗੀ 'ਚ ਅਸਲ 'ਚ ਵੀ ਹੋਈਆਂ ਵਾ, ਨਾਲ ਬੀਤੀਆਂ ਵਾ?
ਹਾਂਜੀ, ਬੀਤੀਆਂ ਮੈਨੂੰ ਦੱਸਦੇ ਰਹਿੰਦੇ ਲੋਕੀ ਹੈ ਨਾ। ਇੱਕ ਮੇਰੇ ਨਾਲ ਮੁੰਡਾ ਲੱਗਾ ਸੀ ਕੰਮ 'ਤੇ, ਉਹ ਕਹਿੰਦਾ ਯਾਰ ਮੇਰੇ ਘਰਾਂ ਵਾਲੀ ਲੋਨ ਚੱਕ ਲੈਂਦੀ ਹੈ ਨਾ, ਵੀ ਇਹਦੀ ਕਿਸ਼ਤ ਮੋੜਨੀ ਬਾਹਲੀ ਔਖੀ ਹੈ ਨਾ, ਵੀ ਮੈਂ ਕਿਸ਼ਤਾਂ ਭਰਦਾ ਰਹਿ ਜਾਂਦਾ।
ਹੂੰ। ਅੱਛਾ।
ਮੈਂ ਉਹ 'ਤੇ ਗਾਣਾ ਜੋੜਿਆ ਸੀ ਇੱਕ।
ਅੱਛਾ।
ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ। ਕਿੰਨਾ ਕੰਮ ਮੈਂ ਕਰਦਾ ਤੈਨੂੰ ਤਰਸ ਨਾ ਆਇਆ ਨੀ, ਹਾਏ ਚਾਰ ਵਾਰੀ ਲੋਨ ਚੱਕ ਲਿਆ ਅੱਜ ਤੱਕ ਕੁਝ ਨਾ ਬਣਾਇਆ ਨੀ। ਮੈਂ ਵਿਚਾਰਾ ਕੰਮ ਸੀ ਵਾਲਾ ਦਿਹਾੜੀਆਂ ਕਰਦਾ ਰਿਹਾ, ਤੂੰ ਚੱਕਦੀ ਸੀ ਲੋਨ, ਮੈਂ ਮਹੀਨੇ ਬਾਅਦ ਕਿਸ਼ਤਾਂ ਭਰਦਾ ਰਿਹਾ।
ਹੂੰ। ਇੱਕ ਤੁਸੀਂ ਸੱਬੇ ਬਾਈ ਤੇ ਵੀ ਬਣਾਇਆ, ਉਹ ਵੀ ਜਰਾ ਹੋ ਜਾਵੇ।
ਉਹ ਚਲੋ ਚੰਗੀ ਗੱਲ, ਉਹ ਚਲੋ ਚੰਗੀ ਗੱਲ, ਸੱਬੇ ਕੋਠੀ ਵਾਲਾ ਹੋ ਗਿਆ, ਕਲਾਕਾਰ ਬਣ ਵੇ ਤੂੰ ਰੋਟੀ ਵਾਲਾ ਹੋ ਗਿਆ। ਮਿਹਨਤਾਂ ਨਾਲ ਬਣ ਗਿਆ ਤੇਰਾ ਘਰ ਬਾਰ ਵੇ, ਤੈਨੂੰ ਮਿਲਣ ਆਉਂਦੇ ਆ ਨਿੱਤ ਵੱਡੇ ਕਲਾਕਾਰ ਵੇ, ਤੈਨੂੰ ਮਿਲਣ ਆਉਂਦੇ ਆ ਨਿੱਤ ਵੱਡੇ ਕਲਾਕਾਰ ਵੇ।
ਸੱਬਾ ਬਾਈ ਵੀ ਉਹ ਵੀ ਜਦੋਂ ਗਰੀਬੀ ਦੇ ਵਿੱਚੋਂ ਹਨਾ ਨਿਕਲੇ ਤਾਂ ਉਹ ਚੀਜ਼ਾਂ ਕਿਤੇ ਨਾ ਕਿਤੇ ਬਣਦੀਆਂ ਸੀ ਮੋਟੀਵੇਸ਼ਨ ਦੇ ਲਈ ਕਿ ਹਨਾ ਕਿ ਉਹ ਦੇਖੋ ਉਹ ਵੀ ਬੰਦਾ ਕਲਾਕਾਰ ਬਣਿਆ, ਕਿੱਦਾਂ ਕਿਹੜੇ ਹਾਲਾਤਾਂ ਚੋਂ ਨਿਕਲਿਆ। ਮਨ ਦੇ ਵਿੱਚ ਖੁਦ ਵੀ ਇੱਦਾਂ ਫੀਲ ਹੁੰਦਾ ਕਿ ਮੈਂ ਵੀ ਇਹ ਚੀਜ਼ ਕਰਨੀ ਆ।
ਹਾਂਜੀ, ਉਹ ਬਾਈ ਨੇ ਵੀ ਸਟਰਗਲ ਬਹੁਤ ਕੀਤਾ, ਦਿਹਾੜੀਆਂ ਕਰਦਾ ਰਿਹਾ ਆਪਣੇ ਨੂੰ, ਅਤੇ ਉਹ ਬਾਈ ਅੱਜ ਹਿੱਟ ਆ। ਆਪਾਂ ਵੀ ਕੋਸ਼ਿਸ਼ ਕਰਨੀ ਉਹਦੇ ਨਾਲ, ਆਪਾਂ ਨੂੰ ਵੀ ਰੀਸ ਕਰਨੀ ਆ ਵੀ ਆਪਾਂ ਉਹਦੇ ਨਾਲ ਬਣੀਏ ਬਾਈ।
ਹੂੰ। ਹੂੰ। ਪਰ ਜਦੋਂ ਬੰਦਾ ਹਿੱਟ ਹੋ ਜਾਂਦਾ ਨਾ, ਫਿਰ ਬੰਦਾ ਭੁੱਲ ਜਾਂਦਾ ਇਹ ਸਾਰੀਆਂ ਚੀਜ਼ਾਂ। ਤੁਹਾਨੂੰ ਕੀ ਲੱਗਦਾ ਵਾ, ਮਤਲਬ ਕਿਹੋ ਜਿਹੇ ਜਜ਼ਬਾਤ ਵਾ ਤੁਹਾਡੇ ਇਸ ਚੀਜ਼ ਲਈ?
ਪਰ ਆਪਾਂ ਸਿੱਧੀ ਭੁੱਲਦੇ ਨਹੀਂ, ਆਪਾਂ ਯਾਦ ਰੱਖਾਂ ਵੀ ਆਪਾਂ ਵੀ ਇਹ ਕੰਮਾਂ 'ਚੋਂ ਲੰਘੇ ਵੀ ਹਨਾ, ਆਪਾਂ ਵੀ ਉਹ ਨਹੀਂ ਕਰਨਾ, ਈਗੋ ਨਹੀਂ ਰੱਖਣੀ ਹਨਾ, ਵੀ ਆਪਾਂ ਵਧ ਕੇ ਰੱਖਣਾ ਸਾਰਿਆਂ ਨੂੰ।
ਹੂੰ ਹੂੰ
ਇੱਕ ਤਾਂ ਬੰਦਾ ਪੈਰ ਛੱਡ ਜਾਂਦਾ ਹਨਾ, ਵੀ ਮੈਂ ਅੱਜ ਉੱਚੇ ਮਕਾਨ 'ਤੇ ਹੋ ਗਿਆ, ਪਰ ਆਪਾਂ ਇਹ ਗੱਲ ਨਹੀਂ ਰੱਖਣੀ ਜੀ।
ਹੂੰ ਹੂੰ ਅੱਛਾ, ਲੋਕ ਜਦੋਂ ਕਮੀਆਂ ਕੱਢਦੇ ਆ ਫਿਰ ਕੀ ਕਹਿੰਦੇ ਹੁੰਦੇ ਆ? ਜਿੱਦਾਂ ਮੈਂ ਦੇਖਿਆ ਕਈ ਲੋਕ ਕਹਿੰਦੇ ਬਾਈ ਸਲੋ ਥੋੜਾ ਗਾਇਆ ਕਰ, ਐਦਾਂ ਦੀਆਂ ਚੀਜ਼ਾਂ ਲੋਕ ਲੱਤਾਂ ਖਿੱਚਣ ਵਾਲੇ ਮਿਲਦੇ ਆ ਕਿ ਸਾਰੇ ਸ਼ਾਬਾਸ਼ੀ ਦਿੰਦੇ ਆ?
ਕਈ ਕਹਿ ਵੀ ਨਾ ਸਲੋ ਗਾਇਆ ਕਰ ਜੀ, ਮੈਂ ਇੱਥੋਂ ਸਲੋ ਨਹੀਂ ਗਾਇਆ ਜਾਂਦਾ ਜੀ, ਤੇਜ਼ੀ ਮੇਰੇ ਚੱਕਰ ਹੀ ਵਾਲੇ ਆ।
ਅੱਛਾ।
ਫਿਰ ਇਹਦੇ ਨਾਲ ਬੀਟਰ ਲਾਉਣੀ ਪੈਂਦੀ ਆ ਜੀ।
ਅੱਛਾ।
ਹਾਂ, ਢੋਲਕੀ ਨਾਲ।
ਇਹ ਸਾਰੀਆਂ ਚੀਜ਼ਾਂ ਦੀ ਨੌਲੇਜ ਹੈਗੀ ਆ ਕਿ ਕਿੱਦਾਂ ਹਨਾ ਸਾਜ਼ ਦੇ ਨਾਲ ਇਹ ਚੀਜ਼ਾਂ ਕਰਨੀਆਂ ਵਾ? ਇਹ ਚੀਜ਼ਾਂ ਕਿਸੇ ਨੇ ਸਿਖਾਈਆਂ ਜਾਂ ਖੁਦ ਸਰਚ ਕਰਦੇ ਰਹਿੰਦੇ ਹੋ ਕੁਛ?
ਨਹੀਂ ਨਹੀਂ ਜੀ, ਆਪਣਾ ਤਾਂ ਕਿਸੇ ਨੇ ਨਹੀਂ ਸਿਖਾਈਆਂ ਜੀ, ਆਪ ਹੀ ਕਰ ਲਈਦਾ ਜਿੰਨਾ ਕੁ ਹੁੰਦਾ ਮਾੜਾ ਮੋਟਾ।
ਹੂੰ ਹੂੰ ਜ਼ਿੰਦਗੀ ਲੱਗਦੀ ਹੈ ਇਹਨਾਂ ਚੀਜ਼ਾਂ 'ਚ ਬਣ ਜਾਏਗੀ?
ਹਾਂ, ਬਣ ਜੂਗੀ ਜ਼ਰੂਰ, ਆਸ ਰੱਖੀ ਆਪਣੀ ਵੀ ਬਣ ਹੀ ਜਾਣੀ ਹੈ।
ਹੂੰ ਹੂੰ ਇੰਨਾ ਵਿਸ਼ਵਾਸ ਕਿੱਥੋਂ ਆਉਂਦਾ ਇੱਕ ਕਿਰਤੀ ਬੰਦੇ ਦੇ ਵਿੱਚ?
ਹਾਂਜੀ। ਜੀ ਮੈਨੂੰ ਐਂ ਵਿਸ਼ਵਾਸ ਹੈ ਨਾ, ਜਦੋਂ ਮੈਂ ਨਿੱਕਾ ਹੁੰਦਾ ਸੀ, ਮੈਂ ਆਪਦੀ ਮੰਮੀ ਨੂੰ ਕਹਿੰਦਾ ਹੁੰਦਾ ਸੀ, ਮੰਮੀ ਮੈਂ ਵੀ ਹਨਾ ਵੀ ਬਣਨਾ ਕੁਛ, ਵੀ ਜਿਵੇਂ ਹੁਣ ਆਹ ਲੋਕੀ ਰੀਲਾਂ ਪਾਈ ਜਾਂਦੇ ਵੀ ਹਨਾ, ਵੀ ਆਪਣੇ 'ਚ ਇੰਨਾ ਹੁਨਰ ਹੈ ਨਾ।
ਹਾਂ। ਹੂੰ
ਮੇਰੀ ਮੰਮੀ ਕਹਿੰਦੀ ਤੂੰ ਪੜ੍ਹਿਆ ਤਾਂ ਹੈ ਨਹੀਂ, ਵੀ ਕਿਵੇਂ ਤੂੰ ਬਣੇਗਾ ਹਨਾ।
ਹਾਂ।
ਮੈਂ ਕਿਹਾ ਮੰਮੀ ਮੈਂ ਆਪਦੀ ਕੋਸ਼ਿਸ਼ ਪੂਰੀ ਕਰਨੀ ਹਨਾ, ਵੀ ਮੈਂ ਬਣਾ ਹਨਾ, ਚਾਹੇ ਮੈਂ ਪੜ੍ਹਿਆ ਚਾਹੇ ਨਾ ਪੜ੍ਹਿਆ, ਮੈਂ ਵੀ ਦੁਨੀਆਂ ਮੂਹਰੇ ਆਉਣਾ ਵਾ, ਚਾਹੇ ਮਾੜਾ ਜਿਹਾ ਆਪਣੇ ਥੋੜ੍ਹਾ ਜਿਹਾ ਵਾਧਾ ਆ ਵੀ ਆਉਣਾ ਵਾ ਨਾ ਕੇਰਾਂ।
ਹੂੰ ਹੂੰ
ਅਤੇ ਮੇਰੀ ਮਹਾਰਾਜ ਨੇ ਸੁਣ ਲਈ ਰੱਬ ਨੇ।
ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਬੰਦਾ ਮਾੜੇ ਬੰਦੇ ਨੂੰ ਟਿਕਣ ਨਹੀਂ ਦਿੰਦਾ। ਅੱਗੇ ਜਿਹੜੇ ਬਹੁਤ ਸ਼ਹਿਨਸ਼ਾਹ ਕਹਿ ਦਿੰਦੇ ਆ ਕਿ ਬੈਠੇ ਹੋਏ ਨੇ, ਜਿਹੜੇ ਚੜ੍ਹਾਈ ਜਿਹੜੇ ਬਰਦਾਸ਼ਤ ਨਹੀਂ ਕਰਦੇ, ਐਦਾਂ ਨਹੀਂ ਕਦੇ ਸੋਚਿਆ ਕਿ ਮੈਨੂੰ ਕੋਈ ਮੌਕਾ ਦਊਗਾ ਜਾਂ ਨਹੀਂ?
ਹਾਂਜੀ, ਐਂ ਤਾਂ ਹੈਗਾ ਵੀ ਕੰਮ ਕਰਨਾ ਆਪਣੇ ਵਾਲੇ ਬਹੁਤ ਵੱਡੇ ਧੋਖੇ ਖਾਧੇ ਮੈਂ ਜੀ ਇੰਸਟਾਗ੍ਰਾਮ 'ਤੇ ਜੀ।
ਹਾਂ। ਹੂੰ।
ਇੱਕ ਤਾਂ ਮੇਰੇ ਨਾਲ 62,000 ਦਾ ਧੋਖਾ ਹੋਇਆ ਜੀ।
ਅੱਛਾ।
ਹਾਂ, ਇੱਕ ਮੇਰੇ ਨਾਲ 25,000 ਦਾ ਧੋਖਾ ਹੋਇਆ ਜੀ।
ਉਹ ਧੋਖਾ ਕਿੱਦਾਂ ਕਰ ਗਏ?
ਇੱਕ ਯਾਰ ਦੋਸਤ ਬਣ ਕੇ ਬਸ ਐਂ ਜੀ ਕਰ ਗਏ। ਇੱਕ ਬੰਦੇ ਨੇ ਗਾਣਾ ਕਰਾਇਆ ਸੀ ਮੇਰਾ ਮੁੱਲਾਂਪੁਰ ਤੋਂ ਸੀ, ਉਹਨੇ 25,000 ਰੁਪਈਆ ਪਵਾ ਲਿਆ ਜੀ ਅਤੇ ਗਾਣਾ ਚੱਲਿਆ ਨਹੀਂ, ਹਿੱਟ ਨਹੀਂ ਹੋਇਆ ਨਾ।
ਅੱਛਾ।
ਉਹ ਕਹਿੰਦਾ ਮੈਂ ਵਧੀਆ ਚੈਨਲ 'ਤੇ ਪਾਊਂਗਾ ਵੀ ਤੇਰਾ TV 'ਤੇ ਗਾਣਾ ਆਊਗਾ, ਅਤੇ ਇੱਦਾਂ ਦਾ ਕੁਛ ਨਹੀਂ ਹੋਇਆ, ਉਹਨੇ ਚੈਨਲ ਮਾੜੇ 'ਤੇ ਗਾਣਾ ਪਾਤਾ ਜੀ ਮੇਰਾ।
ਅੱਛਾ। ਹੂੰ।
ਮੈਂ ਵੇਖ ਲਾ ਜੀ ਲੱਖ ਰੁਪਈਏ ਦਾ ਘਾਟਾ ਖਾ ਲਿਆ ਅਤੇ ਹਾਲੇ ਅੱਜ ਤਾਈਂ ਲੱਖ ਫੋਲੋਵਰ ਹੋਇਆ ਨਹੀਂ।
ਅੱਛਾ।
ਹਾਂਜੀ।
ਇਹ ਲੱਖ ਫਿਰ ਪੈਸੇ ਕਿੱਥੋਂ ਇਕੱਠੇ ਕੀਤੇ ਸੀ ਇੰਨੇ?
ਉਹ ਮੇਰੇ ਬਣਾਇਆ ਵੀ ਸੀ, ਮੈਂ ਕਿਤੋਂ 50,000 ਰੁਪਈਆ ਫੜ ਕੇ ਪਤਾ ਯਾਰ ਦੋਸਤ ਨੂੰ, ਉਹ ਕਹਿੰਦਾ ਮੇਰੀ ਮੰਮੀ ਬਾਹਲੀ ਬਿਮਾਰ ਆ, ਅਤੇ ਉਹ ਕਿਸੇ ਨੇ ਫੇਕ ਆਈਡੀ ਬਣਾ ਕੇ ਮੈਥੋਂ ਪਵਾ ਲਏ, ਅਤੇ ਉਹੀ ਮੇਰੇ ਲਈ 2 ਲੱਖ ਰੁਪਈਆ ਬਣ ਗਿਆ ਮਜ਼ਦੂਰ ਲਈ।
ਹੂੰ। ਅੱਛਾ। ਅੱਛਾ, ਤੇ ਉਹ ਹਾਲੇ ਤੱਕ ਜੁੜਿਆ ਕਿ ਨਹੀਂ?
ਨਹੀਂ, ਉਹ ਮੈਂ ਲਾ ਤੇ ਜੀ ਸਾਰੇ, ਲਾ ਤੇ ਸਾਰੇ।
ਅੱਛਾ।
ਹਾਂਜੀ।
ਸੋ ਬਈ ਇਹ ਕੁਛ ਉਹ ਕਲਾਕਾਰ ਨੇ ਜਿਹੜੇ ਉਹਨਾਂ ਹਾਲਾਤਾਂ ਦੇ ਵਿੱਚ ਸੁਪਨਾ ਦੇਖਦੇ ਆ ਜਿੱਥੇ ਸ਼ਾਇਦ ਕਿਸੇ ਨੂੰ ਕੋਈ ਉਮੀਦ ਨਹੀਂ ਹੁੰਦੀ, ਪਰ ਫਿਰ ਵੀ ਇਹ ਮੁੰਡਾ ਬਾਈ 24 ਸਾਲ ਦੀ ਉਮਰ ਵਾ ਮਾਤਰ ਤੇ ਬਚਪਨ ਤੋਂ Song ਤਿਆਰ ਕਰਦਾ ਵਾ, ਆਪਣੇ ਮਾਈਂਡ ਦੇ ਨਾਲ ਬਣਾ ਲੈਂਦਾ ਵਾ। ਮੈਨੂੰ ਲੱਗਦਾ ਰਿਪੀਟ ਤੇ ਗਾਣੇ ਸੁਣਦੇ ਹੋ ਤਾਂ ਮਾਈਂਡ ਦੇ ਵਿੱਚ ਇਹ ਚੀਜ਼ਾਂ ਫਿਰ ਫੁਰਦੀਆਂ ਵਾ ਅੱਗੇ ਤੋਂ ਅੱਗੇ।
ਹਾਂਜੀ, ਇੱਕ ਗਾਣਾ ਸੁਣਨਾ ਪੈਂਦਾ ਵਾਹਵਾ ਵਾਰੀ ਵੀ, ਇਹ ਤੋਂ ਬਾਅਦ ਜੁੜ ਜਾਂਦਾ ਗਾਣਾ।
ਆਪਣੇ ਆਪ ਜੁੜ ਜਾਂਦਾ ਵਾ।
ਹਾਂਜੀ ਹਾਂਜੀ।
ਹੂੰ। ਮਾਤਾ, ਕੁਛ ਕਹਿਣਾ ਚਾਹੁੰਦੇ ਹੋ ਕਿ ਕਿੱਦਾਂ ਦੇ ਹਾਲਾਤਾਂ ਦੇ ਵਿੱਚੋਂ ਨਿਕਲੇ ਪਰ ਅੱਜ ਲੱਗਦਾ ਵਾ ਕਿ ਤਕਦੀਰ ਬਦਲ ਸਕਦੀ ਹੈ?
ਹਾਂਜੀ ਹਾਂਜੀ, ਮੈਂ ਨਹੀਂ ਖੁਦ ਮੈਂ ਆ ਮੁੰਡੇ ਬੈਠੇ ਆ, ਇਹ ਨਾ ਮੇਰੇ ਖੁਦ ਮਹਾਰਾਜ ਨਾਲ ਖੜਦਾ।
ਹੂੰ
ਮਹਾਰਾਜ ਨੇ ਹੁਣ ਇਹਦੇ ਤੇ ਕਿਰਪਾ ਹੈ।
ਹੂੰ
ਖੁਦ ਮੈਨੂੰ ਮਾਲਕ ਕਹਿੰਦਾ ਵੀ ਇਹ ਸਮਾਂ ਤੇਰੇ ਤੇ ਚੰਗਾ ਆ ਰਿਹਾ।
ਹੂੰ।
ਬਸ ਮੈਨੂੰ ਉਹਨਾਂ 'ਤੇ ਵਿਸ਼ਵਾਸ ਹੈ।
ਲੋਕ ਧੋਖੇ ਕਰ ਜਾਂਦੇ ਆ, ਏਦਾਂ ਮੂਰਖ ਬਣਾ ਜਾਂਦੇ ਆ ਲੱਗਦਾ?
ਹਾਂ, ਲੋਕ ਧੋਖੇ ਬਹੁਤ ਬਹੁਤ ਹਾਂ, ਬਹੁਤ ਜੀ, ਬਹੁਤ ਜ਼ਿਆਦਾ ਧੋਖੇ ਹੁੰਦੇ ਆ।
ਕੀ ਕਹਿ ਦਿੰਦੇ ਆ?
ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਸੋਚਦੇ ਵੀ ਆਹ ਹੋਊਗਾ ਕੰਮ, ਤੇ ਮੈਨੂੰ ਵਿਸ਼ਵਾਸ ਹੈ।
ਅੱਛਾ, ਲੋਕ ਕਹਿੰਦੇ ਨਹੀਂ ਕਰਨਾ, ਇਹਨੇ ਕਰ ਨਹੀਂ ਸਕਦਾ।
ਹਾਂਜੀ ਹਾਂਜੀ, ਇਹ ਹੋ ਨਹੀਂ ਸਕਦਾ, ਪਰ ਮੈਨੂੰ ਵਿਸ਼ਵਾਸ ਹੈ, ਮਹਾਰਾਜ ਦਾ ਵਿਸ਼ਵਾਸ, ਮੈਨੂੰ ਹੋਰ ਕਿਸੇ 'ਤੇ ਨਹੀਂ।
ਇਹ ਨਾਲ ਦੇ ਹੀ ਬੰਦੇ ਕਹਿੰਦੇ ਆ ਕਿ ਨਹੀਂ ਹੋ ਸਕਦਾ?
ਨਹੀਂ ਨਹੀਂ, ਇਹ ਨਹੀਂ ਨਾਲ ਦੇ ਕਹਿੰਦੇ, ਹੋਰ ਕੋਈ ਬਥੇਰੇ ਹੁੰਦੇ ਜੀ।
ਅੱਛਾ।
ਹਾਂਜੀ।
ਐ ਬਾਈ, ਤੋੜਦੇ ਆ ਹੌਸਲਾ ਕਿ ਨਹੀਂ ਅੱਗੇ ਵਧਣ ਦੇਣਾ, ਜਾਂ ਤੇਰੇ ਤੋਂ ਹੋਣਾ ਹੀ ਨਹੀਂ, ਤੂੰ ਕੀ ਕਿਹੜੇ ਕੰਮਾਂ 'ਚ?
ਮੈਨੂੰ ਕਹਿ ਕਹਿ ਦਿੰਦੇ ਤੂੰ ਅਨਪੜ੍ਹ ਬੰਦਾ ਵੀ ਹਨਾ, ਵੀ ਤੇਥੋਂ ਨਹੀਂ ਹੋਣਾ। ਮੈਂ ਕਹਿੰਦਾ ਕੋਈ ਨਹੀਂ ਯਾਰ, ਮੈਂ ਆਪੇ ਕਰੂੰਗਾ ਵੀ ਮੇਰਾ ਮਹਾਰਾਜ ਜੀ ਸਾਥ ਦਿੱਤਾ, ਮਹਾਰਾਜ ਹੈਗਾ ਨਾਲ, ਆਪੇ ਕਰਾਊਗਾ ਪਰਮਾਤਮਾ ਜੀ, ਆਪਣਾ ਵਿਸ਼ਵਾਸ ਆ।
ਹਾਂਜੀ, ਆਹੀ ਗੱਲ ਕਹਿੰਦੇ ਆ। ਹਾਂ, ਜੇ ਸਾਡੇ ਖੁਦ ਮਹਾਰਾਜ ਨਾਲ ਖੜਾ ਨਾ ਸਾਨੂੰ ਹਜੇ ਤੱਕ। ਹਾਂ
ਹੂੰ।
ਹਾਂਜੀ।
ਹਾਂ, ਪਰਮਾਤਮਾ।
ਅੱਜ ਦੇ ਸਮੇਂ ਦੇ ਵਿੱਚ ਤਾਂ ਤੁਹਾਡੇ ਵਰਗੇ ਮੁੰਡੇ ਨਸ਼ਿਆਂ ਦੇ ਵਿੱਚ ਪਏ ਹੋਏ ਆ, ਦੇਖਦੇ ਹੋ ਉਹਨਾਂ ਵੱਲ?
ਹਾਂਜੀ।
ਹਾਂਜੀ, ਬਹੁਤ ਨਸ਼ੇ ਤੇ ਪਏ ਆ ਜੀ, ਹੱਦੋਂ ਪਾਰ ਕਰੀ ਜਾਂਦੇ ਜੀ।
ਹੂੰ। ਹੂੰ।
ਚਿੱਟਾ, ਕੋਈ ਚਿੱਟਾ ਲਾਈ ਜਾਂਦਾ, ਕੋਈ ਗਾਣਾ ਗੋਲੀਆਂ ਖਾਈ ਜਾਂਦਾ, ਕੋਈ
ਹੂੰ।
ਅਸੀਂ ਧੋਖਾ ਨਹੀਂ ਕਿਸੇ ਨਾਲ ਕਰਦੇ, ਮਾੜਾ ਨਹੀਂ ਕਿਸੇ ਕਰਦੇ।
ਪ੍ਰੈਗਾ ਖਾਈ ਜਾਂਦਾ ਜੀ, ਬਸ ਐਂ ਚੱਲੀ ਜਾਂਦੇ ਜੀ।
ਤੁਹਾਡਾ ਤਾਂ ਨਹੀਂ ਕਦੇ ਵੀ ਉੱਧਰਲੇ ਪਾਸੇ ਧਿਆਨ ਪਿਆ ਜਾਂ ਕਿਸੇ ਨੇ ਤੁਹਾਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ?
ਨਹੀਂ, ਅੱਜ ਨਾ ਹੀ ਆਪਣਾ ਕੀਤਾ ਜੀ, ਨਾ ਹੀ ਪਾਇਆ ਵਾ, ਨਾ ਹੀ ਆਪਣਾ ਅੱਜ ਤੇ ਕਿਹਾ ਕਿਸੇ ਨੇ।
ਹੂੰ।
ਜਿਹਦਾ ਹੁਣ ਜੀ ਕਰੂਗਾ ਜੀ, ਉਹ ਤਾਂ ਆਪ ਖਾਊਗਾ, ਧੱਕੇ ਨਾਲ ਕੋਈ ਨਹੀਂ ਕਿਸੇ ਨੂੰ ਲਾਉਂਦਾ ਜੀ।
ਹੂੰ।
ਇੱਧਰ ਕੋਈ ਨਹੀਂ ਕੁਛ ਹੋਇਆ ਅੱਜ ਤਾਈਂ।
ਅਸੀਂ ਧੋਖਾ ਨਹੀਂ ਕਰਦੇ ਕਿਸੇ ਨਾਲ, ਜਿਵੇਂ ਨਾ ਧੋਖਾ ਕੀਤਾ ਤੇ ਨਾ ਅਸੀਂ ਕਰਨਾ।
ਹੂੰ।
ਸਾਨੂੰ ਮਹਾਰਾਜ ਕਿਵੇਂ ਹੋਣ ਦੇਊਗਾ।
ਹੂੰ।
ਹਾਂਜੀ।
ਸੋ ਬਿਲਕੁਲ ਇਹ ਤਸਵੀਰ ਜਿਹੜੀ ਦਿਖਾਈ ਆ ਕਿ ਕਿਸ ਤਰੀਕੇ ਦੇ ਨਾਲ ਝੋਨਾ ਵੀ ਇਹ ਲਗਾਉਂਦੇ ਨੇ, ਨਾਲ ਦੇ ਸਾਥੀ ਜਿਹੜੇ ਆ ਇਹਨਾਂ ਦੇ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਨੇ। ਪਰ ਇੱਕ ਗਰੀਬੀ ਦੇ ਵਿੱਚੋਂ ਇੱਕ ਹੁਨਰਮੰਦ ਬੰਦਾ ਜਦੋਂ ਇੱਕ ਸੁਪਨੇ ਦੇਖਦਾ ਹੈ ਕਿ ਮੈਂ ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨਾ, ਤਾਂ ਮੈਨੂੰ ਲੱਗਦਾ ਕਿ ਪੰਖ ਤੁਹਾਨੂੰ ਵੀ ਦੇਣੇ ਚਾਹੀਦੇ ਨੇ ਇਹੋ ਜਿਹੇ ਹੁਨਰਮੰਦ ਲੋਕਾਂ ਨੂੰ। ਜਿਸ ਬੰਦੇ ਦੀ ਹਮੇਸ਼ਾ ਸਾਰਾ ਦਿਨ ਜਿਹੜਾ ਉਸਦਾ ਮਿੱਟੀ ਦੇ ਨਾਲ ਮਿੱਟੀ ਹੋ ਕੇ ਲੰਘ ਜਾਂਦਾ ਹੈ, ਪਰ ਉਹ ਬੰਦੇ ਦਾ ਸੁਪਨਾ ਬਹੁਤ ਵੱਡਾ ਹੈ ਕਿ ਬਈ ਮੈਂ ਵੀ ਸਟਾਰ ਬਣਨਾ ਹੈ। ਉਹ ਮਾਂ ਨਾਲ ਖੜੀ ਹੈ ਜਿਹੜੀ ਕਹਿ ਰਹੀ ਹੈ ਮੇਰਾ ਪੁੱਤ ਸਟਾਰ ਜ਼ਰੂਰ ਬਣੂਗਾ। ਹੁਣ ਸਟਾਰ ਕਦੋਂ ਬਣਦਾ ਹੈ ਜ਼ਰੂਰ ਦੇਖਣਾ ਹੋਏਗਾ, ਪਰ ਸੋਸ਼ਲ ਮੀਡੀਆ ਤੇ ਅਗਰ ਲੋਕ ਤੁਹਾਨੂੰ ਦੇਖਣਾ ਚਾਹੁੰਦੇ ਆ, ਦੱਸ ਸਕਦੇ ਆ ਤੁਸੀਂ ਕਿੱਦਾਂ ਫੋਲੋ ਕਰ ਸਕਦੇ ਆ?
ਆਪਣੀ ਆਈਡੀ ਅਰਸ਼ ਮਨੋਕੇ ਗਿੱਲ ਆ ਜੀ।
ਹੂੰ।
ਹਾਂਜੀ, YouTube 'ਤੇ ਵੀ, Instagram 'ਤੇ ਵੀ
ਉਹੀ ਸੁਣਾ, ਉਹ ਸੁਣਾ ਦੇ ਪਹਿਲਾਂ,
ਹੂੰ।
ਅਤੇ Facebook 'ਤੇ ਵੀ।
ਹੂੰ।
ਉਹ ਸੁਣਾ ਦੇ।
ਹਾਂ, ਅਰਸ਼ ਮਨੋਕੇ ਗਿੱਲ ਆ ਜੀ ਆਈਡੀ ਜੀ।
ਹੂੰ।
ਹਾਂਜੀ,
ਕੋਈ ਗਾਣਾ ਸੁਣਾਉਣਾ ਚਾਹੁੰਦੇ?
ਪਹਿਲਾਂ ਵਾਲਾ ਸੁਣਾਉਂਦੀ ਆ ਨਾ, ਉਹੀ ਚੱਲ।
ਚਲ ਮੈਂ ਆਦੀ ਮਾਂ 'ਤੇ ਸੁਣਾਉਣਾ ਜੀ।
ਹਾਂ।
ਉਹ ਕੱਚੇ ਕੋਠਿਆਂ 'ਚ ਪਲੇ ਪਰ ਜਿਗਰੇ ਨੇ ਪੱਕੇ, ਸੋਚੀਦਾ ਨੀ ਢਹਿ ਗਏ ਅਸੀਂ ਖਾਦੇ ਬੜੇ ਧੱਕੇ। ਨਾ ਹੀ ਜੇਬੀ 'ਚ ਰੁਪਈਆ, ਨਾ ਹੀ ਕੀਤੀ ਪਰਵਾਹ, ਪਤਾ ਇੱਕ ਦਿਨ ਤੱਕ ਖਜ਼ਾਨਾ ਆਊਗਾ। ਲੋਕਾਂ ਦੇ ਤਾਂ ਚੰਗੇ ਆਉਂਦੇ ਦਿਨ ਮੰਮੀਏ, ਦੇਖੀ ਤੇਰੇ ਪੁੱਤ ਦਾ ਜ਼ਮਾਨਾ ਆਊਗਾ। ਲੋਕਾਂ ਦੇ ਤਾਂ ਚੰਗੇ ਆਉਂਦੇ ਦਿਨ ਮੰਮੀਏ, ਦੇਖੀ ਤੇਰੇ ਮੁੰਡੇ ਦਾ ਜ਼ਮਾਨਾ ਆਊਗਾ।
ਬਈ ਅੱਜ ਦਾ ਸਮਾਂ ਥੋੜਾ ਪਿਆਰ, ਇਸ਼ਕ, ਮੁਹੱਬਤ ਦਾ ਵਾ, ਇਹਦੇ ਤੇ ਕੁਝ ਲਿਖਿਆ ਜਾਂ ਗਾਇਆ ਜਾਂ ਸੁਪਨਾ ਕੁਝ?
ਨਹੀਂ ਜੀ, ਹੁਣੇ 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 ਬਣਾਇਆ ਜੀ, ਹੁਣੇ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ।
ਹੂੰ। ਅੱਛਾ।
ਬਸ ਜੀ, ਐਂ ਮੈਂ ਪਿਆਰ ਵਾਲੇ ਗਾਣੇ ਲਿਖੇ ਆ ਜੀ, ਉਹ ਮੈਂ ਕਰ ਨਹੀਂ ਸਕਦਾ ਕਿਉਂਕਿ ਲੀਕ ਹੋ ਜਾਣੇ ਗਾਣੇ। ਹਾਂਜੀ,
ਲੈ ਬਈ ਮੁੰਡੇ ਨੂੰ ਲੀਕ ਹੋਣ ਦਾ ਵੀ ਪੂਰਾ ਡਰ ਵਾ। ਥੋੜੀਆਂ ਦੋ ਲਾਈਨਾਂ ਹੋ ਜਾਣ।
ਚਲੋ ਮੂੰਹ ਬਣਾ ਦਿੰਦਾ ਜੀ।
ਹੂੰ।
ਵਾਅਦੇ ਉਮਰਾਂ ਦੇ ਕੀਤੇ ਇੱਕ ਸਾਲ ਨਾਲ ਖੜੀ ਨੀ, ਦਿਲ ਫੱਕਰਾਂ ਦਾ ਤੋੜ ਗੱਲ ਬਾਹਲੀ ਮਾੜੀ ਕਰੀ ਨੀ। ਮੇਰਾ ਲੱਗਦਾ ਨੀ ਚੱਤ ਨੀ, ਮੈਂ ਪੈਗ ਲਾਵਾਂ ਨਿੱਤ ਕਾਹਤੋਂ ਛੱਡ ਕੇ ਗਈ ਆ, ਝੋਰਾ ਖਾਈ ਜਾਂਦਾ ਏ। ਫੋਨ ਕੰਪਨੀ ਵਾਲੀ ਦਾ ਆਵੇ ਪੱਟ ਹੋਣੀ ਏ ਨੀ, ਮੈਨੂੰ ਤੇਰਾ ਹੀ ਭੁਲੇਖਾ ਨਿੱਤ ਆਈ ਜਾਂਦਾ ਏ। ਫੋਨ ਕੰਪਨੀ ਵਾਲੀ ਦਾ ਆਵੇ ਪੱਟ ਹੋਣੀ ਏ, ਮੈਨੂੰ ਤੇਰਾ ਹੀ ਭੁਲੇਖਾ ਨਿੱਤ ਆਈ ਜਾਂਦਾ ਏ।
ਕਿਆ ਬਾਤ ਹੈ ਬਈ, ਕਿਆ ਬਾਤ ਹੈ!
ਇਹ ਮੇਰਾ ਗਾਣਾ ਲਿਖਿਆ ਜੀ ਖੁਦ ਦਾ।
ਭਲਾ ਮਾਨਸੀ ਦੇਖੋ ਮੁੰਡਿਆਂ ਦੀ। ਅੱਛਾ, ਕੋਈ ਹੋਰ ਕਿਸੇ ਮੁੱਦੇ ਤੇ ਗਾਣਾ ਚਾਹੁੰਦੇ ਹੋ? ਜਿੱਦਾਂ ਰੀਲਾਂ ਦੇ ਵਿੱਚ ਅੱਜ ਕੱਲ ਕੁੜੀਆਂ ਮੁੰਡਿਆਂ ਨੂੰ ਕਾਫੀ ਨਿੰਦਿਆ ਜਾਂਦਾ ਹਨਾ ਕਿ ਸੋਸ਼ਲ ਮੀਡੀਆ ਦਾ ਬਹੁਤ ਗਲਤ ਫਾਇਦਾ ਚੁੱਕਦੇ ਆ, ਤੁਹਾਡੇ ਹਿਸਾਬ ਦੇ ਨਾਲ ਕੀ ਸੋਚ ਆ ਤੁਹਾਡੀ?
ਜੋ ਗਲਤ ਗੱਲ ਆ ਜੀ ਹਨਾ ਜੀ, ਵੀ ਐਂ ਕਿਸੇ ਨੂੰ ਧੱਕੇ ਨਾਲ ਛੇੜਨਾ ਵਾ।
ਹੂੰ।
ਹਾਂਜੀ, ਇਹ ਗਲਤ ਗੱਲ ਵਾ ਮੰਨਦੇ ਆ ਮੈਂ।
ਹੂੰ। ਕੁਛ ਲਿਖਿਆ ਏਦਾਂ ਰੀਲਾਂ ਦੇ ਸਟਾਰਾਂ ਤੇ ਕੁਛ?
ਨਹੀਂ, ਇੱਦਾਂ ਦਾ ਨਹੀਂ ਲਿਖਿਆ। ਨਹੀਂ, ਇੱਦਾਂ ਦਾ ਨਹੀਂ ਲਿਖਿਆ ਜੀ। ਮੈਂ ਤਾਂ ਆਪਦੀ ਲਾਈਫ 'ਤੇ ਹੀ ਗਾਉਂਦਾ ਵਾਂ, ਜਿਵੇਂ ਮਿਸਤਰੀਆਂ ਨਾਲ ਗਾਲਾ।
ਬਾਬੇ ਨਾਨਕ ਦੇ ਨਾਲ।
ਹੂੰ।
ਅਤੇ ਇੱਦੋਂ ਹੁਣ ਮੈਂ ਕਰਨਾ ਜੀ ਗਾਣੇ ਇੱਕ ਦੋ ਕਰੂੰਗਾ।
ਹੂੰ।
ਹੁਣ ਝੋਨਾ ਲਾਈ ਜਾਂਦੇ ਆ ਜੀ ਹੈ ਨਾ, ਝੋਨੇ ਵਾਲੇ ਪੈਸੇ ਬਣਾ ਕੇ ਮੈਨੂੰ ਸਾਰੇ ਕਹਿੰਦੇ ਵੀ ਗਾਣਾ ਕਰ ਹੈ ਨਾ ਕਮੈਂਟਾਂ 'ਚ ਵੀ ਤੇਰੀ ਆਵਾਜ਼ ਬਹੁਤ ਸੋਹਣੀ ਆ।
ਹੂੰ। ਹੂੰ। ਅੱਛਾ।
ਅਤੇ ਇਹ ਤੋਂ ਬਾਅਦ ਮੈਂ ਹਾਂ ਚੰਗਾ ਹੀ ਲਿਆਉਂਗਾ ਕੁਛ।
ਹੂੰ। ਪਰਮਾਤਮਾ 'ਚ ਯਕੀਨ ਰੱਖਦੇ ਹੋ? ਕੁਛ ਬਣਾਇਆ ਬਾਬੇ ਤੇ ਕੋਈ ਗਾਣਾ?
ਬਾਬੇ ਤਾਂ ਹਜੇ ਨਹੀਂ ਬਣਾਇਆ ਜੀ ਕੋਈ,
ਹੂੰ।
ਨਹੀਂ ਲਾ ਦੇ,
ਇਹ ਤੋਂ ਬਾਅਦ ਬਣਾਉਂਗਾ ਜੀ।
ਹੂੰ।
ਉਹਦਾ ਦੂਜੇ ਆ ਜਿਹੜਾ ਪਹਿਲਾਂ ਵਾਲੇ ਹੈ ਨਾ, ਮੈਂ ਗਾ
ਲਾ ਦੇ,
ਹਾਂ ਹਾਂ, ਗਾ ਦਿਓ ਕੋਈ।
ਲੈਂਦਾ ਕਲਾ।
ਹੂੰ।
ਗਾ ਦੇ, ਗਾ ਦੇ।
ਹੋ ਚੋਰੀ ਨਾ ਕੋਈ ਠੱਗੀ ਨਾ, ਬਸ ਰੋਟੀ ਸੇਕੀ ਜਾਂਦਾ ਹੈ। ਚੰਗਾ ਭਲਾ ਬਤਾਏ ਦੁਨੀਆ ਨੂੰ ਬਾਬਾ ਨਾਨਕ ਦੇਖੀ ਜਾਂਦਾ ਹੈ। ਮਨ ਦੀ ਮਹਿਲ ਤਾਂ ਛੁਪੇ ਛੁਪਾਇਆ ਛੁਪਦੀ ਨਹੀਂ ਹੁੰਦੀ। ਊਂ ਤਾਂ ਸੋਹਣੇ ਕੱਪੜੇ ਪਾ ਕੇ ਤਾਂ ਹਰ ਕੋਈ ਵੀ ਜੱਚ ਸਕਦਾ। CCTV ਲਾਉਣੇ ਪੈ ਗਏ ਬੰਦੇ ਨੂੰ ਬੰਦੇ ਲਈ। ਬਾਬਾ ਨਾਨਕ ਤੇਰੇ ਕੈਮਰੇ ਤੋਂ ਦੱਸ ਕਿਹੜਾ ਬਚ ਸਕਦਾ। CCTV ਲਾਉਣੇ ਪੈ ਗਏ ਬੰਦੇ ਨੂੰ ਬੰਦੇ ਲਈ। ਬਾਬਾ ਨਾਨਕ ਤੇਰੇ ਕੈਮਰੇ ਤੋਂ ਦੱਸ ਕਿਹੜਾ ਬਚ ਸਕਦਾ, ਹਾਏ ਕਿਹੜਾ ਬਚ ਸਕਦਾ।
ਮੰਮੀ ਪੂਰਾ ਯੋਗਦਾਨ ਦਿੰਦੀ ਆ ਨਾ ਪਿੱਛੋਂ ਦੀ ਵਿੱਚ, ਆਹ ਪੁੱਤ ਏਦਾਂ, ਆਹ ਪੁੱਤ ਏਦਾਂ, ਪੂਰੀ ਏਦਾਂ ਟੈਨਸ਼ਨ
ਮੈਂ ਮੰਮੀ ਨੂੰ ਸੁਣਾਉਣਾ ਰਹਿਣਾ ਜੀ।
ਪਤਾ ਹੈ ਪਤਾ ਹੈ, ਪੂਰੇ ਆਉਂਦੇ ਆ ਜੀ ਗਾਣੇ ਨੂੰ, ਤਾਂ ਕਰਕੇ ਪੂਰੇ ਆਉਂਦੇ ਆ ਇਹਨਾਂ।
ਜਿਹੀ ਰਹਿੰਦੀ, ਮੇਰਾ ਪੁੱਤ ਗਾਵੇ ਤਾਂ ਵਧੀਆ ਗਾਵੇ। ਹੂੰ। ਲੈ
ਮੈਂ ਕੋਈ ਵੀ ਗਾਣਾ ਬਣਾਉਣਾ ਯਾਰ ਮੰਮੀ ਨੂੰ ਸੁਣਾਉਣਾ ਹੁੰਦਾ ਪਹਿਲਾਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਫਿਰ ਬਰਕਤ ਪੈ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਮੰਮੀ ਨੂੰ ਮੈਂ ਸੁਣਾਉਣਾ ਵੀ ਇਹ ਚੰਗਾ ਕਿ ਮਾੜਾ।
ਹਾਂਜੀ।
ਮੇਰੀ ਮੰਮੀ ਕਹਿੰਦੀ ਕੋਈ ਨਹੀਂ ਪਾ ਦੇ, ਤੇਰਾ ਤਾਂ ਲੋਕਾਂ ਨੇ ਵੱਧ ਕੇ
ਹੂੰ।
ਨਹੀਂ ਜੀ, ਉਹਨਾਂ ਇਹਨਾਂ ਬੱਚਿਆਂ ਦੀ ਚੜ੍ਹਾਈ ਕਰਵਾਈ ਹੈ,
ਸਮਝਣਾ।
ਹੂੰ।
ਮੈਨੂੰ ਪਤਾ ਖੁਦ, ਤੇ ਇਹ ਆਪਦੀ ਕਿਉਂ ਨਾ ਹੋਊਗੀ।
ਹਾਂ, ਸੁਪਨਾ ਦੇਖਦੇ ਹੋ ਗੱਡੀਆਂ ਖੜੀਆਂ ਹੋਣ ਹਨਾ, ਸਟਾਰ ਹੋਵੇ, ਇੰਟਰਵਿਊ ਤੇ ਇੰਟਰਵਿਊ ਹੋਣ, ਮੁੰਡਾ ਮੇਰਾ ਹਿੱਟ ਹੋ ਜਾਵੇ, ਇਦਾਂ ਦੇ ਸੁਪਨੇ ਦੇਖਦੇ ਹੋ?
ਹਾਂਜੀ ਹਾਂਜੀ ਖੁਦ ਮਹਾਰਾਜ ਨਾਲ ਮੇਰੀ ਗੱਲ ਹੋਈ ਵੀ ਹੈ ਜੀ, ਮੈਨੂੰ ਖੁਦ ਮਹਾਰਾਜ ਆਪ ਉਹ ਕਰਦਾ।
ਹੂੰ। ਬਾਈ, ਸੁਪਨਾ ਕੀ ਹੈ? ਇੱਕ ਲਾਸਟ ਸਵਾਲ।
ਆਪਣਾ ਆਪਾਂ ਕੌਣ ਕਾਹਦੇ ਜੋਗੇ ਹਾਂ।
ਜੀ ਆਪਣਾ ਸੁਪਨਾ ਹੀ ਹੈ ਬਸ ਆਪਾਂ ਕਲਾਕਾਰ ਬਣ ਜਾਈਏ ਜੀ ਵਧੀਆ।
ਹੂੰ। ਫਿਰ ਕੀ ਹੋਊਗਾ ਕਲਾਕਾਰ ਬਣ ਕੇ?
ਕਰਾ ਲਾਈਫ ਵਧੀਆ ਬਣੂ, ਲਾਈਫ ਸੈੱਟ ਹੋ ਜੀ।
ਲਾਈਫ ਵਧੀਆ ਬਣਾਉਣੀ ਆ।
ਹਾਂਜੀ, ਲਾਈਫ ਵਧੀਆ ਬਣ ਜੂ ਜੀ ਹੈ ਨਾ, ਵੀ ਲੋਕੀ ਜਾਣਨ ਵੀ ਆਪਣਾ ਵੀ ਉਹ ਮੁੰਡਾ ਹੈ ਨਾ, ਵੀ ਉਹ ਪਿੰਡ ਦਾ ਵਾ ਹੈ ਨਾ।
ਹੂੰ। ਪਿੰਡ ਦਾ ਨਾਮ ਰੋਸ਼ਨ ਕਰਨਾ।
ਹਾਂ, ਮੇਰਾ ਪਿੰਡ ਦਾ ਹੀ ਕਰਨਾ ਵੱਧ ਤੋਂ ਵੱਧ ਜੀ।
ਪਿੰਡ 'ਚ ਕੋਈ ਐਦਾਂ ਦਾ ਕਲਾਕਾਰ ਨਹੀਂ ਅੱਜ ਤੱਕ?
ਨਹੀਂ, ਅੱਜ ਤਾਈਂ ਹੈ ਨਹੀਂ ਜੀ।
ਹੂੰ। ਫਿਰ ਪਿੰਡ ਦੇ ਬੰਦੇ ਜਿਹੜੇ ਸਲਾਮਾਂ ਕਰਦੇ ਜਾਂ ਸਲੂਟ ਕਰਦੇ ਕਿ ਹਾਂ ਤੂੰ ਕਰ, ਅਸੀਂ ਤੇਰੇ ਨਾਲ ਵਾਂ, ਖੜੇ ਹਾਂ?
ਹਾਂਜੀ, ਐਂ ਕਹਿੰਦੇ ਬਾ ਕਰ ਵੀ ਹੈ ਨਾ, ਐਂ ਕਹਿੰਦੇ ਬਸ, ਐਂ ਤਾਂ ਕਿਸੇ ਨੇ ਨਹੀਂ ਕਿਹਾ ਸਪੋਰਟ ਕਰਦੇ, ਤੁਹਾਨੂੰ ਪਤਾ ਪਿੰਡ ਲਈ ਮਾੜਾ ਜਿਹਾ।
ਕਦੇ ਕਿਸੇ ਨੇ ਪੈਸੇ ਪੱਖੋਂ ਜਾਂ ਕਿਹਾ ਹੋਵੇ ਚੱਲ ਤੂੰ ਗਾਣਾ ਕਰਵਾਉਣਾ ਵਾ, ਮੈਂ ਤੇਰਾ ਸਾਥ ਦਿੰਦਾ?
ਨਹੀਂ, ਇਹ ਕੁਛ ਨਹੀਂ ਕਿਹਾ ਜੀ ਅੱਜ ਤਾਈਂ ਤਾਂ।
ਫਿਰ ਏਦਾਂ ਮੁਸ਼ਕਲ ਨਹੀਂ ਲੱਗਦੀ ਯਾਰ, ਕੋਈ ਸਪੋਰਟ ਤਾਂ ਮੂੰਹੋਂ ਬੋਲ ਦਿੰਦੇ, ਕਰਦਾ ਕੋਈ ਨਹੀਂ, ਮੈਂ ਕਿੱਦਾਂ ਕਰੂੰਗਾ?
ਮੈਂ ਬਸ ਆਪ ਹੀ ਕਰ ਲੈਣਾ ਹੀ ਹੈਗਾ ਵਿਸ਼ਵਾਸ ਆਪਣੇ ਆਪ 'ਤੇ।
ਹੂੰ। ਵਿਸ਼ਵਾਸ ਨਾਲ ਹੋ ਜਾਂਦਾ ਸਭ ਕੁਝ।
ਹਾਂਜੀ, ਬੰਦਾ ਹੈ ਨਾ ਦਿਲ ਦਾ ਨਾ ਮਾੜਾ ਹੋਵੇ ਨਾ, ਬਾਬਾ ਆਪੇ ਤਖਤ ਬਿਠਾ ਦੇਵੇ ਬੰਦਾ ਹੋਵੇ ਨਾ ਬੇਨੀਤ ਕੁੜੇ।
ਹਾਂ, ਆਹ ਗੱਲ ਆ ਜੀ।
ਬਾਬੇ ਤੇ ਗੱਲ ਆਉਂਦੀ, ਆਪਾਂ ਕੌਣ ਆ ਕਿਸੇ ਜੋਗੇ।
ਹਾਂਜੀ।
ਕੁਛ ਹੋਰ ਰਹਿ ਗਿਆ ਹੋਵੇ, ਕੁਛ ਗਾਣਾ ਚਾਹੁੰਦੇ ਹੋਵੋ, ਕੁਛ ਦੱਸਣਾ ਚਾਹੁੰਦੇ ਹੋਵੋ ਦਰਸ਼ਕਾਂ ਨੂੰ?
ਮੈਂ ਚਿੱਟਾਂ ਦੇ ਬਣਾਇਆ ਸੀ ਇੱਕ ਗਾਣਾ ਜੀ।
ਹਾਂ ਹਾਂ, ਜ਼ਰੂਰ।
ਖਾ ਗਈ ਕੁੜੇ ਮੁਲਕ ਮੇਰੇ ਨੂੰ ਸੋਚ ਕੁੜੇ ਫਿੱਟੇ ਵਾਲੀ, ਪੁੱਟੀ ਕੱਲ ਪਿੰਡ ਦੇ ਮੋੜ ਤੇ ਜਨਤਾ ਕੁੜੇ ਚੱਟੇ ਵਾਲੀ। ਨਸ਼ਿਆਂ ਦਾ ਦੌਰ ਗੁਜ਼ਰਦਾ ਅੱਜ ਕੱਲ ਕੁੜੇ ਮਰਦਾਂ ਉੱਤੇ, ਦੱਸੀ ਤੂੰ ਪਿਓ ਤੇਰੇ ਨੂੰ ਜਾਵੇ ਨਾ ਫਰਦਾਂ ਉੱਤੇ। ਖਾਂਦੀ ਹੈ ਖਲਕਤ ਫਾਇਦੇ ਦਿੱਤੇ ਹੋਏ ਢਲਦੇ ਨੀ, ਸਾਡੇ ਜੇ ਸੱਜਣ ਸਜਣੀਏ ਕਿਸਮਤ ਨਾਲ ਮਿਲਦੇ ਨੀ, ਸਾਡੇ ਜੇ ਸੱਜਣ ਸਜਣੀਏ ਕਰਮਾਂ ਨਾਲ ਮਿਲਦੇ ਨੀ, ਸਾਡੇ ਜੇ ਸੱਜਣ ਸਜਣੀਏ।
ਅੱਜ ਕੱਲ੍ਹ ਦੇ ਮੁੰਡੇ ਬਾਹਰਲਾ ਬੜਾ ਸ਼ੌਂਕ ਰੱਖਦੇ ਆ, ਕੁੜੀਆਂ ਹੋਣ ਮੁੰਡੇ ਹੋਣ, ਬਾਹਰ ਤੇ ਕੋਈ ਬਣਾਇਆ, ਵਿਦੇਸ਼ ਦਾ ਚਸਕਾ ਹੁੰਦਾ ਹਰ ਬੰਦੇ ਨੂੰ ਕਿ ਇੱਥੇ ਤਾਂ ਕੁਛ ਵੀ ਨਹੀਂ ਹੈਗਾ, ਹਨਾ? ਇਹ ਕੁਛ ਕਰਦੇ ਹੋ ਇਦਾਂ ਦਾ ਮਹਿਸੂਸ, ਲਿਖਦੇ ਹੋ, ਕੁਛ ਬੋਲਿਆ?
ਨਹੀਂ ਜੀ, ਮੈਂ ਬਾਹਰ ਜਾਣਾ, ਉੱਥੇ ਬਣਾਇਆ ਕਰੂੰਗਾ ਜੀ। ਹਾਂਜੀ।
ਹੈਂ, ਬਾਹਰ ਦਾ ਸੁਪਨਾ ਹੈਗਾ ਤੁਹਾਡਾ ਵੀ?
ਹਾਂ, ਬਾਹਰ ਵੀ ਜਾਣਾ ਜੀ।
ਹਾਂਜੀ, ਹੈਗਾ।
ਇੱਥੇ ਪੰਜਾਬ 'ਚ ਰਹਿ ਕੇ ਕਿ ਬਾਹਰ ਹੀ ਕਰਨਾ ਜੋ ਕਰਨਾ?
ਹਾਂਜੀ। ਉੱਥੇ ਐਡਾ ਮੈਂ ਆਪ ਹੀ ਦਿਮਾਗ 'ਚ ਆਈ ਨਹੀਂ ਗੱਲ, ਜਦੋਂ ਬਾਹਰ ਜਾ ਵੜੇ ਵੀ ਇੱਥੇ ਐਂ ਲੋਕ ਦੱਸਣ ਲੱਗ ਜਾਂਦੇ ਵੀ ਇੱਥੋਂ ਆਇਆ ਨਹੀਂ, ਇੱਥੋਂ ਆਏ ਆਣਾ, ਤੇ ਫਿਰ ਉਹ
ਫਿਰ ਇੱਥੋਂ ਨਾ ਇਹ ਤਾਂ ਕਲਪਨਾ 'ਚ ਬਾਹਲਾ ਰਹਿੰਦਾ ਜੀ।
ਅੱਛਾ।
ਗਾਣਾ ਆਪਾਂ ਬਣਾ ਲਾਂਗੇ ਉੱਥੇ।
ਹਾਂ, ਕੰਮ 'ਚ ਬਾਹਲਾ ਧਿਆਨ ਪੈਂਦਾ ਇੱਥੇ।
ਫਿਰ ਤਾਂ ਬਾਹਰ ਲਈ ਆਉਣਗੇ ਜੀ ਗਾਣੇ।
ਸੋ ਬਿਲਕੁਲ ਬਾਈ, ਪੜ੍ਹਿਆ ਭਾਵੇਂ ਘੱਟ ਆ ਪਰ ਸੁਪਨਾ ਬੜਾ ਜ਼ੋਰਦਾਰ ਵਾ। ਪੈਰਾਂ ਦੇ ਵਿੱਚ ਚੱਪਲਾਂ ਵੀ ਨਹੀਂ, ਮਿੱਟੀ ਦੇ ਨਾਲ ਮਿੱਟੀ ਹੋਏ ਪਏ ਨੇ, ਕਿਰਤੀ ਬੰਦੇ ਨੇ। ਇਹਨਾਂ ਦਾ ਟੈਲੈਂਟ ਹੈ, ਇਹਨਾਂ ਦਾ ਸੁਪਨਾ ਬਹੁਤ ਵੱਡਾ ਹੈ। ਜ਼ਰੂਰ ਇਸ ਸੁਪਨੇ ਨੂੰ ਸ਼ੇਅਰ ਕਰਿਓ। ਅਗਰ ਤੁਹਾਨੂੰ ਵੀ ਇਹਨਾਂ ਦੇ ਬੋਲ ਜਿਹੜੇ ਆ, ਇਹਨਾਂ ਦੀ ਆਵਾਜ਼ ਪਸੰਦ ਆਈ ਹੈ ਤਾਂ ਅੱਗੇ ਤੱਕ ਸ਼ੇਅਰ ਜ਼ਰੂਰ ਕਰਿਓ। ਇੱਕ ਮਾਂ ਦਾ ਸੁਪਨਾ ਇਹੀ ਹੈ ਕਿ ਮੇਰਾ ਪੁੱਤ ਜਿਹੜਾ ਹਿੱਟ ਹੋ ਜਾਵੇ, ਤੇ ਪੁੱਤ ਦਾ ਵੀ ਸੁਪਨਾ ਇਹੀ ਹੈ ਜਿਹੜਾ ਮੁੰਡਾ ਹਰ ਕੋਈ ਵੀ ਕੁਝ ਬੋਲ ਤੋਂ ਪਹਿਲਾਂ ਆਪਣੀ ਮਾਂ ਦਾ ਆਸ਼ੀਰਵਾਦ ਲੈਂਦਾ ਵੀ ਬਰਕਤ ਤਾਂ ਆਪੇ ਹੀ ਉਹਦੇ ਗਾਣਿਆਂ ਦੇ ਵਿੱਚ ਪੈ ਹੀ ਜਾਣੀ ਆ। ਤੁਹਾਨੂੰ ਗਾਣੇ ਪਸੰਦ ਲੱਗੇ, ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਇਸ ਮੁੰਡੇ ਦੀ ਮਿਹਨਤ ਨੂੰ ਜ਼ਰੂਰ ਸ਼ੇਅਰ ਕਰਿਓ, ਫੋਲੋ ਕਰ ਲਿਓ ਜਿਹਦਾ ਐਡਰੈਸ ਇਹਨਾਂ ਨੇ ਦਿੱਤਾ ਹੈ। ਤਾਂ ਮੈਂ ਗੁਰਦੀਪ ਕੌਰ ਸਪੈਸ਼ਲ ਕਵਰੇਜ ਕੀਤੀ ਹੈ ਇਹਨਾਂ ਕਿਰਤੀ ਬੰਦਿਆਂ ਦੀ। ਕੈਮਰਾਮੈਨ ਸਾਥੀ ਜਿਹੜੇ ਨੇ ਹਰਪ੍ਰੀਤ ਗਰੇਵਾਲ ਜੀ, ਡੇਲੀ ਪੋਸਟ ਪੰਜਾਬੀ ਲਈ। ਧੰਨਵਾਦ।